ਆਪਣੀ ਘਰਵਾਲੀ ਨੇ ਜਿਹੜਾ ਘਰ ਵਾਲਾ ਫੜ ਲਿਆ, ਦੇਖ ਸਕਦੇ ਹੋ ਗੜੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਸਾਂਝੀਆਂ ਕਰ ਰਹੇ ਹਾਂ ਸਿੱਧੀਆਂ।
ਹੋਟਲ ਦੇ ਬਾਹਰੋਂ ਮੀਆਂ ਬੀਬੀ ਜਨਾਨੀ ਨੇ ਆਪਣੇ ਬੰਦੇ ਨੂੰ ਦੂਸਰੀ ਲੇਡੀਜ਼ ਨੂੰ ਫੜਿਆ ਗਿਆ, ਹਸਬੰਡ ਨੂੰ।
ਆਪਣੀ ਜਿਹੜਾ ਘਰ ਵਾਲਾ ਸਾਲ ਹੋ ਗਿਆ ਸ਼ਾਇਦ ਬਾਹਰ
ਆਹ ਤੁਹਾਨੂੰ ਮੌਕੇ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ, ਤੁਸੀਂ ਦੇਖ ਸਕਦੇ ਹੋ।
ਆ ਦੇਖੋ, ਮਾਰਨ ਤੱਕ ਜਾ ਰਿਹਾ।
ਕੀ ਹੋਇਆ ਜੀ ਮੈਡਮ, ਗੱਲਬਾਤ ਕੀ ਹੋਈ ਹੈ?
ਇਹ ਜਨਾਨੀ ਨੇ ਮੇਰਾ ਘਰ ਖਰਾਬ ਕੀਤਾ ਹੋਇਆ। ਦੇਖੋ, ਇਹ ਜਨਾਨੀ ਮੈਨੂੰ ਧਮਕੀਆਂ ਦਵਾਉਂਦੀ, ਕਹਿੰਦੀ ਮੈਂ ਤੈਨੂੰ ਛੱਡਣਾ ਨਹੀਂ, ਆਪਣੇ ਬੰਦੇ ਨੂੰ ਤਲਾਕ ਦੇ। ਨਹੀਂ ਜਾਣ ਦੇਣਾ ਮੈਂ। ਸ਼ਕਲ ਦਿਖਾ ਦੀ, ਸ਼ਕਲ ਦਿਖਾ।
ਤੂੰ ਇੱਕ ਮਿੰਟ।
ਇਹ ਬੰਦੇ ਨੇ ਹੁਣੇ
ਉਹ ਭਰਾਵਾ।
ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ।
ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ।
ਤੇ ਸਾ ਜਲੰਧਰ ਦੀਆਂ ਸਿੱਧੀਆਂ ਤਸਵੀਰਾਂ।
ਤੁਸੀਂ ਦੇਖ ਸਕਦੇ ਹੋ
ਨਜ਼ਰ ਆ ਰਹੀ ਹੈ ਦੂਸਰੀ ਲੇਡੀਜ਼ ਜਿਹੜੇ ਹੁਣ
ਆਪਣਾ ਹੀ ਘਰ ਵਾਲਾ ਹੋਰ ਦੇ ਨਾਲ ਜਿਹੜਾ ਹੋਟਲ ਦੇ ਵਿੱਚ ਫੜਿਆ।
ਸਿੱਧੀਆਂ ਤਸਵੀਰਾਂ ਗੜੇ ਤੋਂ ਤੁਹਾਨੂੰ ਦਿਖਾ ਰਹੇ ਹਾਂ ਜੀ।
ਮੈਂ ਇਹਦਾ ਵਿਆਹ ਕਰਾਇਆ ਹੋਇਆ, ਅਨਲੀਗਲ ਨਹੀਂ ਹੈਗੀ ਮੈਂ।
ਪਿੱਛੋਂ।
ਅਨਲੀਗਲ ਨਹੀਂ ਹੈਗੀ ਮੈਂ, ਠੀਕ ਹੈ? ਉਹ ਨਿਕਲ ਗਿਆ, ਦੇਖੋ ਇਹਨੂੰ, ਇਹਨੂੰ ਕੋਈ ਸ਼ਰਮ ਨਹੀਂ ਹੈਗੀ।
ਮੈਡਮ, ਕੀ ਗੱਲਬਾਤ ਕੀ ਹੈ ਸਾਰੀ ਜੀ, ਦੱਸਿਓ।
ਇੱਕ ਸਾਲ ਦਾ ਬੰਦਾ ਮੈਨੂੰ ਚੀਟ ਕਰ ਰਿਹਾ। ਇੱਕ ਸਾਲ ਦਾ ਬੰਦਾ ਮੈਨੂੰ ਚੀਟ ਕਰ ਰਿਹਾ। ਇਹਨਾਂ ਮੈਂ ਵਿਆਹ ਕਰਾਇਆ ਹੋਇਆ, 6 ਸਾਲ ਦੀ ਮੇਰੀ ਬੇਟੀ ਹੈ। ਇਹਨੇ ਮੈਨੂੰ ਕੁੱਟ ਮਾਰ ਕੇ ਜਨਾਨੀ ਕਰਕੇ ਘਰੋਂ ਕੱਢਤਾ।
ਕਿੱਥੇ ਰਹਿਣ ਵਾਲੇ ਮੈਡਮ ਤੁਸੀਂ?
ਮੈਂ ਗੜੇ ਦੀ ਰਹਿਣ ਵਾਲੀ ਹਾਂ।
ਅੱਛਾ ਜੀ।
ਇਹ ਵੀ ਗੜੇ ਦਾ ਰਹਿਣ ਵਾਲਾ ਹੈ।
ਤੇ ਇਹ ਲੜਕੀ ਕੌਣ ਹੈ ਜੀ ਜਿਹੜੀ ਲੜਕੀ ਹੈ?
ਇਹ ਲੜਕੀ ਅਨਲੀਗਲ ਹੈ, ਇਹਨੇ ਰੱਖੀ ਹੋਈ ਹੈ।
ਨਹੀਂ, ਇਹ ਕਿੱਥੇ ਰਹਿਣ ਵਾਲੇ, ਕੰਮ ਕਰਦੇ ਇਕੱਠੇ ਨਾਲ ਕਿੱਦਾਂ?
ਨਹੀਂ, ਇਹਦੀ ਸਹੇਲੀ ਹੈ, ਮਸ਼ੂਕ ਹੈ ਇਹਦੀ ਬਣੀ ਹੋਈ।
ਨਹੀਂ, ਇਹ ਜੋਬ ਵਗੈਰਾ ਕਰਦੇ ਆਪਸ ਚ?
ਨਹੀਂ।
ਕਿੱਦਾਂ?
ਜੋਬ ਜੂਬ ਨਹੀਂ ਕਰਦੀ, ਮੈਨੂੰ ਨਹੀਂ ਪਤਾ ਕਿ ਕਿੱਦਾਂ ਸਹੇਲੀ ਬਣੀ, ਕਿੱਦਾਂ ਨਹੀਂ। ਇਹ ਕਾਫੀ ਸਾਲਾਂ ਤੋਂ ਚੀਟ ਕਰਦਾ ਆ ਰਿਹਾ ਮੇਰੇ ਪਿੱਛੇ, ਅੱਜ ਫੜਿਆ ਗਿਆ ਰੰਗੇ ਹੱਥੀਂ।
ਤੁਹਾਡੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਜੀ?
7 ਸਾਲ ਹੋ ਗਏ ਭਾਜੀ।
ਠੀਕ ਹੈ ਜੀ।
6 ਸਾਲ ਦੀ ਮੇਰੀ ਬੇਟੀ ਹੈ।
ਕੋਈ ਕੇਸ ਨਹੀਂ ਲੱਗਾ ਕੋਈ ਆਪਣਾ ਕੋਈ ਅੱਗੇ?
ਭਾਜੀ, ਮੈਂ ਪਿਆਰ ਨਾਲ ਸੁਲਝਾਉਣਾ ਚਾਹੁੰਦੀ ਸੀ, ਮੈਨੂੰ ਨਹੀਂ ਸੀ ਪਤਾ ਕਿ ਇੰਨੀ ਗੱਲ ਵੱਧ ਜਾਣੀ ਹੈ। ਕਿ ਆ ਸੀ ਦੋ ਚਾਰ ਬੰਦਿਆਂ ਨੇ ਇਹਨੂੰ ਬਿਠਾ ਕੇ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ, ਇਸ ਬੰਦੇ ਨੇ ਕੋਈ ਗੱਲ ਨਹੀਂ ਮੰਨੀ। ਅੱਗੋਂ ਹੱਥੀ ਪੈਂਦਾ ਹਰ ਇੱਕ ਦੇ, ਮੇਰੀ ਮਾਂ ਨੂੰ, ਮੇਰੇ ਭਰਾ ਨੂੰ ਇਹਨੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ।
ਅੱਜ ਕਿਵੇਂ ਤੁਹਾਨੂੰ ਪਤਾ ਲੱਗਾ ਕਿ ਇੱਥੇ ਆ?
ਭਾਜੀ, ਮੈਨੂੰ ਕਿਸੇ ਨੇ ਦੱਸਿਆ। ਮੈਂ ਵੀ ਇਹਦੇ ਪਿੱਛੇ ਫਿਰਦੀ ਵੀ ਇਹ 5 ਦਿਨ ਹੋ ਗਏ ਨੇ, ਇਹਨੂੰ ਖੁਦ ਪਤਾ ਹੈ। ਇਹ ਹੁਣ ਤੁਸੀਂ ਨਾ ਹੁੰਦੇ, ਇਹਨੇ ਮੇਰਾ ਸਿਰ ਪਾੜ ਦੇਣਾ ਸੀ। ਅੱਗੇ ਵੀ ਇਹਨੇ ਮੇਰਾ ਸਿਰ ਪਾੜਿਆ, ਮੈਨੂੰ ਜਾਨੋਂ ਮਾਰ ਕੇ ਸੁੱਟ ਗਿਆ।
ਅੱਗੇ ਵੀ ਤੁਹਾਡੇ ਨਾਲ ਮਾਰ ਕਟਾਈ?
ਹਾਂਜੀ, ਹੁੰਦੀ ਹੈ। ਇਹਨੇ ਮੈਨੂੰ ਘਰੋਂ ਕੱਢਤਾ। ਇਹਦੇ ਸਾਰੇ ਘਰਦਿਆਂ ਨੂੰ ਪਤਾ, ਪੂਰੇ ਮੁਹੱਲੇ ਵਿੱਚ ਪਤਾ ਹੈ ਕਿ ਇਹ ਕੁਝ ਕਰਦਾ ਪਿਆ।
ਕਿੱਥੇ ਰਹਿਣ ਵਾਲੇ?
ਹਾਂਜੀ, ਕੀਤੀ ਸੀ ਭਾਜੀ, ਇਹਨੇ ਪੈਸੇ ਛਾੜਤੇ ਸੀ ਉਹਨਾਂ ਨੂੰ।
ਕਿੰਨਾ ਕੁ ਟਾਈਮ ਪਹਿਲੇ ਕੀਤੇ ਸੀ ਮੈਡਮ?
ਭਾਜੀ, ਜਦੋਂ ਸਾਡੀ ਲੜਾਈ ਹੋਈ ਸੀ। ਸਾਲ
ਕਿੰਨਾ ਕੁ ਟਾਈਮ ਪਹਿਲੇ ਲੜਾਈ ਹੋਈ?
ਕਿੱਥੇ ਰਹਿੰਦੇ ਕਿੱਥੇ ਤੁਸੀਂ?
ਮੈਂ ਆਪਣੇ ਘਰ ਰਹਿੰਦੀ ਆ 7 ਨੰਬਰ ਚੌਂਕੀ ਤੇ। ਮੈਂ ਕੰਪਲੇਂਟ ਕੀਤੀ ਸੀ, ਉਹਤੇ ਸੁਣਵਾਈ ਨਹੀਂ ਹੋਈ। ਗੜੇ ਦੇ ਵਿੱਚ ਮੇਰਾ ਘਰ ਹੈ, ਵੱਡੇ ਸਕੂਲ ਦੇ ਕੋਲ ਮੇਰਾ ਘਰ ਹੈ।
ਤੇ ਤੁਹਾਡਾ ਸਹੁਰਾ ਪਰਿਵਾਰ ਕਿੱਥੇ ਹੈ ਜੀ ਉਹ?
ਸਹੁਰਾ ਪਰਿਵਾਰ ਕੈਂਟ ਰੋਡ ਤੇ ਰਹਿੰਦੇ ਨੇ। ਹਾਂਜੀ।
ਕਿੰਨੇ ਟਾਈਮ ਹੋ ਗਿਆ ਤੁਹਾਡੇ ਵਿਆਹ ਨੂੰ ਜੀ?
ਸਾਡੇ ਵਿਆਹ ਨੂੰ 7 ਸਾਲ ਹੋ ਗਏ ਨੇ। ਸਾਲ ਤੋਂ ਮੈਂ ਆਪਣੀ ਮਾਂ ਦੇ ਕੋਲ ਰਹਿ ਰਹੀ ਹਾਂ। ਇਹਨੂੰ ਪਤਾ ਲੱਗਿਆ ਕਿ ਇਹਦੇ ਘਰ ਦੇ ਕੁਝ ਨਹੀਂ ਕਰ ਸਕਦੇ।
ਕੋਈ ਬੇਬੀ ਵਗੈਰਾ ਵੀ ਹੈਗੇ ਤੁਹਾਡੇ ਬੱਚੇ?
ਹਾਂਜੀ, ਮੇਰੀ ਗੁੜੀਆ ਹੈ ਜੀ ਇੱਕ। ਇਸ ਬੰਦੇ ਨੇ ਮੈਨੂੰ ਇੰਨਾ ਦੁਖੀ ਕੀਤਾ ਨਾ ਕਿ ਮੇਰੇ ਕੋਲ ਹੁਣ ਅੱਕ ਕੇ ਕੋਈ ਹੋਰ ਹੱਲ ਨਹੀਂ ਲੱਭਿਆ। ਮੈਂ ਇੱਥੇ ਆਈ ਹਾਂ, ਮੈਨੂੰ ਕਿਸੇ ਨੇ ਦੱਸਿਆ ਕਿ ਇੱਥੇ ਆਇਆ। ਆਂਦਾ ਰੋਜ਼ ਹੀ ਹੈ, ਕਦੀ ਕਿਤੇ ਕਦੀ ਕਿਤੇ। ਮੇਰੇ ਹੱਥੇ ਨਹੀਂ ਸੀ ਚੜਦਾ। ਇਹ ਮੈਨੂੰ ਕਹਿੰਦਾ ਸੀ, ਧਮਕੀਆਂ ਦਿੰਦਾ ਸੀ, ਕਹਿੰਦਾ ਤੂੰ ਮੇਰਾ ਕੀ ਵਿਗਾੜ ਲੇਂਗੀ? ਕਹਿੰਦਾ ਮੈਂ ਪੁਲਿਸ ਵਾਲਿਆਂ ਨੂੰ ਕੁਝ ਨਹੀਂ ਜਾਣਦਾ, ਪੁਲਿਸ ਵਾਲੇ ਮੇਰਾ ਕੀ ਕਰ ਲੈਣਗੇ?
ਮੈਡਮ, ਅੱਜ ਤੁਸੀਂ ਪਹਿਲਾਂ ਜਦੋਂ ਇਹਨਾਂ ਨੂੰ ਫੜਿਆ ਤੇ ਇਹਨਾਂ ਦੁਆਰਾ ਕੀ ਕਿਹਾ ਗਿਆ ਤੁਹਾਨੂੰ?
ਇਹਨੇ ਮੈਨੂੰ ਇਹੀ ਕਿਹਾ ਸੀ, ਧਮਕੀਆਂ ਦਿੰਦਾ ਸੀ, ਕਹਿੰਦਾ ਮੈਨੂੰ ਡਿਵੋਰਸ ਦੇ, ਮੈਂ ਤੇਰੇ ਨਾਲ ਨਹੀਂ ਰਹਿਣਾ। ਮੈਂ ਇਹਨੂੰ ਇਹੀ ਪੁੱਛਦੀ ਸੀ, ਮੈਂ ਕਿੱਥੇ ਗਲਤ ਆ ਤੇਰੇ ਨਾਲ? ਜੇ ਮੈਂ ਗਲਤ ਆ ਮੈਨੂੰ ਦੱਸ, ਮੈਨੂੰ ਚਾਰ ਬੰਦਿਆਂ 'ਚ ਬਿਠਾ। ਮੈਂ ਤੇ ਰਿਸ਼ਤੇਦਾਰਾਂ ਕੋਲ ਵੀ ਗਈ ਆ, ਉਹ ਵੀ ਕਹਿੰਦੇ ਸਾਨੂੰ ਪਤਾ ਖੁਦ ਗਲਤ ਕਰਦਾ ਪਿਆ। ਇਹ ਜਨਾਨੀ ਦੇ ਘਰ ਸ਼ਰੇਆਮ ਜਾਂਦਾ ਵੇ, ਹਰ ਟਾਈਮ ਉੱਥੇ ਵੜਿਆ ਰਹਿੰਦਾ, ਹਰ ਟਾਈਮ।
ਪਰ ਕਿਤੇ ਨਾ ਕਿਤੇ ਦੇਖਿਆ ਜਾਵੇ, ਉਸ ਲੇਡੀਜ਼ ਨੇ ਵੀ ਚੂੜਾ ਪਾਇਆ ਹੋਇਆ ਬਾਂਹ ਦੇ ਵਿੱਚ, ਉਹ ਵੀ ਕਿਸੇ ਨਾਲ ਵਿਆਹੇ ਹੋਏ ਨੇ।
ਹੈਗੀ ਹੈ, ਉਹ ਗਲਤ ਹੈ। ਉਹਦੇ 8 ਸਾਲ ਹੋ ਗਏ ਵਿਆਹ ਨੂੰ।
ਅੱਛਾ ਜੀ।
ਉਹਨੇ ਤਿੰਨ ਚਾਰ ਵਿਆਹ ਕਰਾਏ ਹੋਏ ਨੇ।
ਪਰ ਕਿਤੇ ਨਾ ਕਿਤੇ ਉਹਨਾਂ ਨੇ ਬਾਂਹ ਦੇ ਵਿੱਚ ਦੇਖਿਆ ਗਿਆ ਚੂੜਾ ਪਾਇਆ ਸੀਗਾ, ਲੇਡੀਜ਼ ਮੈਰਿਡ ਨੇ ਖੁਦ ਹੀ।
ਚੂੜਾ ਪਾਇਆ ਹੋਇਆ ਭਾਜੀ, ਹੁਣ ਮੈਨੂੰ ਨਹੀਂ ਪਤਾ ਉਹਨਾਂ ਦੀ ਕੀ ਕਹਾਣੀ ਹੈ।
ਨਹੀਂ, ਤੁਸੀਂ ਅੱਗੇ ਕਿੰਨੀ ਕੁ ਵਾਰੀ ਮਤਲਬ ਤੁਸੀਂ ਆਪਣੇ ਘਰ ਵਾਲੇ ਨੂੰ ਫੜਿਆ ਜੀ?
ਭਾਜੀ, ਮੈਂ ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ, ਇਹਨੂੰ ਭਜਾ ਦਿੰਦਾ ਸੀ, ਜਿੱਦਾਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ, ਹੁਣ ਵੀ ਭਜਾ।
ਐਸੀ ਜਗ੍ਹਾ ਦੇ ਉੱਪਰ, ਐਸੇ ਹੋਟਲ ਦੇ ਵਿੱਚ ਫੜਿਆ?
ਨਹੀਂ ਭਾਜੀ, ਬੜੀ ਜਗ੍ਹਾ ਤੇ ਦੇਖਿਆ।
ਤੇ ਅੱਜ ਕਿੱਦਾਂ ਤੁਹਾਨੂੰ ਪਤਾ ਲੱਗਾ ਕਿ ਇਸ ਜਗ੍ਹਾ ਦੇ ਉੱਪਰ ਆਏ ਨੇ?
ਅੱਜ ਮੈਨੂੰ ਕਿਸੇ ਨੇ ਪੂਰੀ ਖਬਰ ਦਿੱਤੀ ਹੈ ਕਿ ਅੱਜ ਹੁਣੇ ਨਿਕਲੇ ਆ, ਮੈਂ ਤਾਂ ਹੀ ਹੁਣੇ ਪਹੁੰਚੀ ਸੀ।
ਤੇ ਕੋਈ ਤੁਸੀਂ ਸੂਚਨਾ ਥਾਣੇ ਵੀ ਦਿੱਤੀ, ਪੁਲਿਸ ਨੂੰ ਦਿੱਤੀ ਸੂਚਨਾ?
ਭਾਜੀ, ਮੈਂ ਪੁਲਿਸ ਨੂੰ ਦਿੱਤੀ ਸੀ ਕੰਪਲੇਂਟ, ਆਨਲਾਈਨ ਵੀ ਦਿੱਤੀ ਸੀ, ਪਰ ਮੇਰੀ ਕੰਪਲੇਂਟ ਅੱਗੇ ਪਹੁੰਚੀ ਨਹੀਂ ਹੈਗੀ।
ਹੁਣ ਦਰਖਾਸਤ ਦਓਗੇ?
ਹਾਂਜੀ ਸਰ।
ਆ ਮੋਟਰਸਾਈਕਲ ਉਹਨਾਂ ਦਾ ਹੀ ਜੀ?
ਹਾਂਜੀ।
ਸੋ ਦੇਖ ਸਕਦੇ ਹੋ ਕਿ ਉਹ ਲੜਕੇ ਦਾ ਮੋਟਰਸਾਈਕਲ ਵੀ ਇੱਥੇ ਹੈ, ਜਿਹੜਾ ਇਹਨਾਂ ਦਾ ਘਰ ਵਾਲਾ ਉਹਦਾ ਮੋਟਰਸਾਈਕਲ ਵੀ ਇੱਥੇ ਜਿਹੜਾ
ਤੁਸੀਂ ਦੇਖ ਸਕਦੇ ਹੋ ਮੋਟਰਸਾਈਕਲ ਤੇ ਖੜਾ ਇੱਕ ਜਨਾਨੀ ਨੇ ਇੱਕ ਆਪਣੇ ਘਰ ਵਾਲੇ ਨੂੰ ਫੜ ਲਿਆ ਰੰ.ਗੇ ਹੱ.ਥੀਂ।
ਜਲੰਧਰ ਦੇ
ਜਲੰਧਰ ਦੀਆਂ ਸਿੱਧੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ।
ਹੰਗਾਮਾ ਜਿਹੜਾ ਹੋ ਰਿਹਾ, ਸੋ ਦੇਖ ਸਕਦੇ ਹੋ ਕਿ ਜਿਹੜੀ
ਲੇਡੀ ਸਾਹਿਬ।
ਤੁਸੀਂ ਦੇਖ ਸਕਦੇ ਹੋ।
ਆਪਣਾ ਘਰ ਵਾਲਾ ਫੜਿਆ ਹੋਟਲ ਦੇ ਵਿੱਚ ਕਿਸੇ ਹੋਰ ਜਨਾਨੀ ਦੇ ਨਾਲ ਤਾਂ।
ਅੱਗੇ ਵੀ ਕਦੀ ਉਹਨਾਂ ਨੂੰ
ਸ਼ਾਮੀ ਆਇਓ ਮੈਡਮ, ਸ਼ਾਮੀ ਆਇਓ ਉੱਧਰ।
ਨਾਮ ਦੱਸ ਦਿਓ ਤੇ ਕਿੱਥੇ?
ਹਾਂਜੀ, ਹੁਣ ਦੱਸੋ।
ਸਰ, ਮੇਰਾ ਨਾਮ ਮਮਤਾ ਹੈ, ਮੇਰੇ ਹਸਬੰਡ ਦਾ ਨਾਮ ਲਵ ਹੈ, ਜਨਾਨੀ ਦਾ ਨਾਮ ਪ੍ਰਿਆ ਹੈ। ਇਹ ਜਨਾਨੀ ਨੇ
ਇਹ ਤੁਹਾਡੀ ਜਾਣਕਾਰ ਹੈ ਮਹਿਲਾ ਹੈ ਜਿਹੜੀ?
ਨਹੀਂ ਸਰ, ਮੈਂ ਇਹਨੂੰ ਬਿਲਕੁਲ ਨਹੀਂ ਜਾਣਦੀ।
ਫਿਰ ਤੁਹਾਨੂੰ ਕਿੱਦਾਂ ਨਾਮ ਪਤਾ ਉਹਦਾ?
ਮੈਨੂੰ ਸ਼ੱਕ ਸੀਗਾ ਇਸ ਜਨਾਨੀ ਦੇ ਉੱਤੇ।
ਉਹਨਾਂ ਦਾ ਨਾਮ ਪਤਾ?
ਹਾਂਜੀ, ਉਹਦਾ ਨਾਮ ਪ੍ਰਿਆ ਹੈ।
ਠੀਕ ਹੈ।
ਉਹਦਾ ਨਾਮ ਪ੍ਰਿਆ ਹੈ। ਉਹ ਦੋ ਤਿੰਨ ਜਗ੍ਹਾ ਪਹਿਲੇ ਵੀ ਵਿਆਹੀ ਹੋਈ ਹੈ। ਉਹਦਾ ਇਹੀ ਕੰਮ ਹੈ।
ਤੁਸੀਂ ਕਿਹੜੀ ਖਬਰ ਕਰਾਉਂਦੇ ਵੀ ਆਪਣੀ ਮਰਜ਼ੀ ਨਾਲ ਕਰਾਉਂਦੇ ਵੀ ਮੈਡਮ?
ਹਾਂਜੀ, ਬਿਲਕੁਲ ਆਪਣੀ ਮਰਜ਼ੀ।
ਕੋਈ ਦਬਾਅ ਦਾ ਨਹੀਂ ਹੈ ਕਿਸੇ ਮੀਡੀਆ ਦਾ?
ਮੈਨੂੰ ਕਿਸੇ ਚੀਜ਼ ਦਾ ਕੋਈ ਦਬਾਅ ਨਹੀਂ ਹੈ। ਮੈਂ ਮਜਬੂਰ ਹੋ ਕੇ ਅੱਜ ਐਕਸ਼ਨ ਚੱਕਿਆ, ਮੈਂ ਚੱਕਣਾ ਨਹੀਂ ਸੀ। ਮੈਂ ਸੋਚਿਆ ਸੀ ਪਿਆਰ ਨਾਲ ਮੈਟਰ ਸੋਲਵ ਹੋ ਜੇ ਘਰ ਦੇ ਅੰਦਰ।
ਮਤਲਬ ਤੁਸੀਂ ਮੀਡੀਆ ਨੂੰ ਆਪਣੀ ਮਰਜ਼ੀ ਨਾਲ ਬੁਲਾਇਆ ਇੱਥੇ?
ਮੈਟਰ ਸੋਲਵ ਨਹੀਂ ਹੋ ਰਿਹਾ ਸੀਗਾ ਜੀ ਇਹ?
ਸਰ, ਮੈਨੂੰ ਤੇ ਵੈਸੇ ਮੰਨ ਲਓ ਲੜਾਈ ਹੋਈ ਨੂੰ ਸਾਲ ਹੋ ਗਿਆ, ਪਰ ਉਸ ਤੋਂ 2-3 ਮਹੀਨੇ ਬਾਅਦ ਮੈਂ ਦੋ ਤਿੰਨ ਵਾਰੀ ਟਰਾਈ ਕੀਤਾ। ਇਸ ਬੰਦੇ ਨੇ ਦਬਾਅ ਪਾ ਕੇ ਉਹਨਾਂ ਬੰਦਿਆਂ ਨੂੰ ਚੁੱਪ ਕਰਾਤਾ ਕਿ ਅਸੀਂ ਨਹੀਂ ਕੋਈ ਗੱਲ ਕਰਨੀ।
ਆਪਣੇ ਸਹੁਰੇ
ਗਲੋਂ ਲਾਹਣ ਦੀ ਕੋਸ਼ਿਸ਼ ਕੀਤੀ।
ਤੁਹਾਡੇ ਕਿੰਨੇ ਬੇਬੀ ਤੁਸੀਂ ਦੱਸ ਰਹੇ ਹੋ?
ਮੇਰੀ ਇੱਕੋ ਹੀ ਗੁੜੀਆ ਹੈ ਜੀ।
ਪਰ ਇੱਕ ਕੁੜੀ ਆ, ਫਿਰ ਵੀ ਆਪਾਂ ਇਹ ਚੀਜ਼ ਕਰ ਰਹੇ ਆ ਫਿਰ ਤਾਂ ਬੜੀ ਮਾੜੀ ਗੱਲ।
ਮੈਂ ਆਪਣੀ ਬੇਟੀ ਨੂੰ ਇਹਦੇ ਕੋਲ ਮਿਲਾਨ ਲੈ ਕੇ ਜਾਂਦੀ ਹਾਂ, ਇਹਦੀ ਸ਼ਾਪ ਦੇ ਉੱਤੇ ਜਿੱਥੇ ਇਹ ਕੰਮ ਕਰਦਾ ਹੈ। ਉਹ ਜਨਾਨੀ ਨਜਾਇਜ਼ ਇੱਥੇ ਆ ਕੇ ਇਹਨੂੰ ਮਿਲਦੀ ਏ, ਪਰ ਇਹ ਉਹਨੂੰ ਵਾੜ ਲੈਂਦਾ, ਮੈਨੂੰ ਅੱਗੋਂ ਮਾਰਨ ਦੀਆਂ ਧਮਕੀਆਂ ਦਿੰਦਾ, ਕਹਿੰਦਾ ਤੂੰ ਚੱਲ।
ਤੁਸੀਂ ਘਰੋਂ ਵੀ ਅਲੱਗ ਰਹਿੰਦੇ ਪਏ ਹੋ?
ਹਾਂਜੀ।
ਇਹ ਕਿੱਥੇ ਜੌਬ, ਕਿਹੜੀ ਜਗ੍ਹਾ ਜੌਬ ਕਰਦੇ ਨੇ ਇਹ?
ਇੱਥੇ ਦੇ ਆਨੰਦ ਚੌਂਕ ਚ ਭਾਜੀ ਸ਼ਾਪ।
ਕਿੰਨੀ ਦੇਰ ਹੋ ਗਈ ਤੁਹਾਨੂੰ ਅਲੱਗ ਰਹਿੰਦੇ ਨੂੰ?
ਮੈਨੂੰ ਭਾਜੀ ਸਾਲ ਹੀ ਹੋ ਗਿਆ।
ਤੇ ਤੁਸੀਂ ਆਪਣੇ ਘਰਦਿਆਂ ਨਾਲ ਨਹੀਂ ਗੱਲ ਕੀਤੀ, ਬ੍ਰਦਰ ਨਾਲ ਆਪਣੇ ਜਾਂ ਫੈਮਿਲੀ ਨਾਲ?
ਸਾਰਿਆਂ ਨੇ ਗੱਲ ਕਰ ਲਈ ਭਾਜੀ, ਇਹ ਸਾਰਿਆਂ ਤੇ ਹੱਥ ਚੁੱਕਦਾ ਹੈ, ਕਿਸੇ ਦੀ ਨਹੀਂ ਸੁਣਦਾ, ਕਿਸੇ ਦੀ ਨਹੀਂ, ਕਿਸੇ ਕੋਲ ਨਹੀਂ ਡਰਦਾ। ਤਾਂ ਹੀ ਤੇ ਮੈਂ ਤੁਹਾਡੀ ਹੈਲਪ ਲੈਣ ਵਾਸਤੇ ਆਈ ਹਾਂ।
ਤੁਸੀਂ ਪੁਲਿਸ ਕੰਪਲੇਂਟ ਦਿਓਗੇ ਅੱਜ?
ਹਾਂਜੀ ਭਾਜੀ।
ਹੁਣ ਥਾਣੇ ਜਾ ਰਹੇ ਹੋ?
ਅੱਗੇ ਮੈਂ 7 ਨੰਬਰ ਵਾਲਿਆਂ ਕੋਲ ਗਈ, 7 ਨੰਬਰ ਵਾਲਿਆਂ ਨੇ ਮੇਰੀ ਮਾਂ ਨੂੰ ਦਬਾਅ ਪਾਇਆ ਕਿ ਤੂੰ ਆਪਣੀ ਕੁੜੀ ਦਾ ਘਰ ਨਹੀਂ ਵਸਣ ਦਿੰਦੀ। ਮੇਰੀ ਮਾਂ ਨੇ ਮੇਰਾ ਸਿਰ ਪਾਟਾ ਸੀ ਭਾਜੀ, ਮੇਰੇ ਕੋਲ ਤੁਰ ਕੇ ਨਹੀਂ ਜਾਇਆ ਜਾਂਦਾ ਸੀ, ਚੱਕਰ ਆਉਂਦੇ ਸੀ। ਅਸੀਂ ਪੂਰਾ ਹਫਤਾ ਜਾਂਦੇ ਰਹੇ, ਕਿਸੇ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਅੱਜ ਅੱਕ ਕੇ ਘਰ ਬਹਿ ਕੇ ਵੇਟ ਕਰ ਕਰਕੇ ਬੰਦੇ ਨੂੰ ਇਹਨੂੰ ਸਮਝੌਤਾ ਵਾਸਤੇ ਕਹਿ ਕਹਿ ਕੇ ਇੱਥੋਂ ਤੱਕ ਮੈਂ ਆਈ ਹਾਂ ਕਿ ਮੈਨੂੰ ਤੁਹਾਡਾ ਸਾਥ ਚਾਹੀਦਾ। ਮੇਰੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ, ਹੁਣ ਤੁਸੀਂ ਮੇਰੀ ਦਰਖਾਸਤ ਅੱਗੇ ਪਹੁੰਚਾ ਸਕਦੇ ਹੋ, ਲੋਕਾਂ ਤੱਕ ਪਹੁੰਚਾ ਸਕਦੇ ਹੋ ਕਿ ਮੈਂ ਗਲਤ ਹਾਂ।
ਇੱਕ ਬੰਦੇ ਨਾਲ ਜਿਹੜਾ ਮੈਂ ਇੰਨਾ ਕੁਝ ਸਹਿ ਕੇ ਵੀ ਕੰਪਰੋਮਾਈਜ਼ ਕਰਨ ਨੂੰ ਤਿਆਰ ਹਾਂ, ਮੇਰਾ ਬੰਦਾ ਦੇਖ ਲਓ ਕੀ ਕਰ ਰਿਹਾ ਮੇਰੇ ਨਾਲ।
ਤੁਸੀਂ ਦੇਖ ਇੱਕ ਭੈਣ ਦਾ ਰੋ ਰੋ ਕੇ ਬੁਰਾ ਹਾਲ ਆ ਦੇਖ
ਰੋ ਰੋ ਕੇ ਬੁਰਾ ਹਾਲ ਹੋ ਚੁੱਕਾ। ਤੁਹਾਨੂੰ ਦੱਸ ਦਈਏ, ਇਹ ਇਨਸਾਫ ਲੈਣ ਲਈ ਉਹਨਾਂ ਨੂੰ
ਦੇ ਖਿਲਾਫ ਹੈ ਉਹਨਾਂ ਦੀ, ਮੈਨੂੰ ਨਹੀਂ ਪਤਾ, ਮੈਂ ਨਹੀਂ ਉਹਨਾਂ ਨੂੰ ਮਿਲਦੀ ਮੁਲਦੀ। ਇਹਨਾਂ ਦੀ ਆਪਸ 'ਚ ਜੋ ਵੀ ਹੋਏਗੀ ਸੈਟਿੰਗ, ਮੈਨੂੰ ਉਸ ਚੀਜ਼ ਦਾ ਕੁਛ ਨਹੀਂ ਹਾਂਜੀ, ਇਹ ਉਹਨਾਂ ਦੇ ਕੋਲ ਹੀ ਰਹਿੰਦਾ ਵੇ।
ਤੁਹਾਡੇ ਸਹੁਰਾ ਪਰਿਵਾਰ ਤੇ ਹਸਬੰਡ ਇਕੱਠੇ ਹੀ ਰਹਿੰਦੇ ਆ ਜੀ? ਠੀਕ ਹੈ।
ਇਹ ਮੈਨੂੰ ਕਹਿੰਦਾ ਸੀਗਾ, ਕਹਿੰਦਾ ਉਹ ਕਹਿੰਦੇ ਤਲਾਕ ਲੈ। ਮੈਂ ਕਿਹਾ ਮੇਰੇ 'ਚ ਕਿਹੜੀ ਗਲਤੀ ਦੇਖੀ ਹੈ ਤੂੰ ਜਿਹੜਾ ਮੇਰੇ ਕੋਲ ਤਲਾਕ ਲੈਣਾ ਹੈ? ਮੈਂ ਇਹੀ ਇਹਨੂੰ ਕਹਿੰਦੀ ਆ ਕਿ ਮੈਂ ਕਿੱਥੇ ਗਲਤ ਆ, ਮੈਨੂੰ ਦੱਸ। ਮੈਨੂੰ ਕਿਸੇ ਨਾਲ ਫੜਿਆ ਤੂੰ ਰੰ.ਗੇ ਹੱਥੀਂ?
ਦੇਖ ਸਕਦੇ ਹੋ ਕਿ ਸਿੱਧੀਆਂ
ਖੁਦ ਰੰ.ਗੇ ਹੱਥੀਂ ਅੱਜ ਫੜਿਆ ਗਿਆ ਵੇ। ਇਹ ਮੈਨੂੰ
ਪਤਾ ਕਿੱਦਾਂ ਚੱਲਿਆ ਇਹ ਤੋਂ ਪਤਾ ਕਿੱਦਾਂ ਚੱਲਿਆ ਇੱਥੇ ਆ ਚੁੱਕਾ ਹੈ?
ਭਾਜੀ, ਇਹਨੂੰ ਮੈਂ ਬਹੁਤ ਵਾਰੀ ਨੋਟ ਕੀਤਾ ਸੀਗਾ, ਮੈਨੂੰ ਬਹੁਤ ਜਣੇ ਦੱਸਦੇ ਸੀਗੇ। ਹੁਣ ਇੱਕ ਲੇਡੀਜ਼ ਹੈ, ਉਹਨੂੰ 36 ਜਗ੍ਹਾ ਕੰਮ ਜਾਣਾ ਪੈਂਦਾ, ਬੱਚੇ ਨੂੰ ਸਕੂਲ ਵੀ ਛੱਡ ਕੇ ਆਣਾ, ਲੈ ਕੇ ਵੀ ਆਣਾ, ਦੁਕਾਨ ਤੇ ਵੀ ਜਾਣਾ। ਮੈਨੂੰ ਬਹੁਤ ਜਣਿਆਂ ਨੇ ਕਿਹਾ ਸੀ ਕਿ ਇਹ ਗੱਲ ਹੈਗੀ ਹੈ, ਤੂੰ ਆਪਣੇ ਪਤੀ ਨੂੰ ਕਹਿੰਦੀ ਕਿਉਂ ਨਹੀਂ? ਅੱਜ ਮੈਂ ਰੰ.ਗੇ ਹੱਥੀਂ ਇਸ ਕਰਕੇ ਫੜਿਆ ਕਿ ਮੈਨੂੰ ਕਿਸੇ ਨੇ ਦੱਸਿਆ ਸੀਗਾ, ਮੈਨੂੰ ਇਹ ਤੇ ਸ਼ੱਕ ਵੀ ਸੀਗਾ, ਇਹ ਜਨਾਨੀ ਤੇ ਵੀ ਸ਼ੱਕ ਸੀ, ਬੰਦੇ ਤੇ ਵੀ ਸ਼ੱਕ ਸੀ। ਜਦੋਂ ਮੈਂ ਫੜਨ ਦੀ ਕੋਸ਼ਿਸ਼ ਕਰਦੀ ਸੀ, ਨਿਕਲ ਜਾਂਦੇ।
ਜਿਹੜੀ ਜਨਾਨੀ ਹੈ, ਉਹ ਵੀ ਤੁਹਾਡੇ ਤੇ ਹੱਥ ਚੱਕਦੀ ਹੈ ਜਾਂ?
ਹਾਂਜੀ।
ਅੱਛਾ, ਉਹ ਵੀ ਤੁਹਾਨੂੰ ਕੁੱਟਮਾਰ ਕਰਦੀ ਹੈ?
ਹਾਂਜੀ, ਮੈਨੂੰ
ਪਰ ਅੱਜ ਤੇ ਉਹਨੇ ਜਿਹੜੀ ਕੁੱਟਮਾਰ ਤੁਹਾਡੇ ਨਾਲ ਨਹੀਂ ਕੀਤੀ।
ਅੱਜ ਉਹ ਤੁਹਾਡੇ ਸਾਹਮਣੇ ਸ਼ਰੀਫ ਬਣ ਗਈ ਹੈ ਨਾ।
ਜਾਂ ਅੱਜ ਕੈਮਰੇ ਔਨ ਸੀ ਤਾਂ ਹੱਥੋਂ ਪਾਈ ਨਹੀਂ ਕੀਤੀ?
ਹਾਂਜੀ, ਬਿਲਕੁਲ ਇਹੀ ਗੱਲ ਹੈ।
ਪਰ ਅੱਜ ਤਾਂ ਦੌੜਨ ਵਾਲੀ, ਮਤਲਬ ਦੌੜ ਗਈ ਨਾ ਮੌਕੇ ਤੋਂ, ਤੁਹਾਡਾ ਫਟਾਫਟ ਨਿਕਲ ਗਈ ਹੈ।
ਹਾਂਜੀ, ਦੌੜ ਗਈ ਹੈ, ਬਿਲਕੁਲ ਦੌੜ ਗਈ ਹੈ। ਉਹਨੇ ਆਪਣੀ ਗਲੀ ਮੁਹੱਲੇ 'ਚ ਵੀ ਕਿਹਾ ਹੋਇਆ ਹੈ, ਜਨਾਨੀ ਤਲਾਕ ਨਹੀਂ ਦਿੰਦੀ ਪਈ, ਮੈਂ ਇਹਨੂੰ ਏਦਾਂ ਕਰਾ ਦੇਣਾ, ਮੈਂ ਓਦਾਂ ਕਰਾ ਦੇਣਾ। ਇਹ ਰਹਿੰਦੀ ਪਈ ਅਨਲੀਗਲ ਤਰੀਕੇ ਨਾਲ ਉਹਨਾਂ ਰਹਿ ਰਹੀ ਹੈ। ਮੇਰੀ ਕੋਰਟ ਹਾਂਜੀ।
ਘਰ ਦੇ ਵਿੱਚ ਹੀ
ਤੁਹਾਡੇ ਕਿੰਨੇ ਬੱਚੇ ਭੈਣ ਜੀ?
ਮੇਰੀ ਇੱਕ ਹੀ ਬੇਟੀ ਹੈ।
ਓਕੇ, ਕਿੰਨੇ ਸਾਲ ਸ਼ਾਦੀ ਕਦੋਂ ਹੋਈ ਸੀ?
ਇੱਕ 6 ਸਾਲ ਦੀ ਬੇਟੀ ਹੈ ਮੇਰੀ। ਮੇਰੀ 7 ਸਾਲ ਪਹਿਲੇ।
ਦੱਸ, ਕਿੱਥੇ ਰਹਿੰਦੇ ਹੋ ਤੁਸੀਂ?
ਮੈਂ ਗੜੇ ਵਿੱਚ।
ਕੀ ਨਾਮ ਤੁਹਾਡਾ?
ਤੁਹਾਨੂੰ ਦੱਸ ਦਈਏ ਜਿਹੜਾ ਕਿ ਮਾਮਲਾ ਕਾਫੀ ਹੀ ਪੇਚੀਦਾ, ਇੱਕ ਮਹਿਲਾ ਦੁਆਰਾ ਆਪਣੇ ਪਤੀ ਨੂੰ ਰੰ.ਗੇ ਹੱਥੀਂ ਜਿਹੜਾ ਫੜਿਆ ਗਿਆ।
ਹਸਬੰਡ ਦਾ ਨਾਮ ਲਾਭ ਹੈ। ਇਹ ਕਰਦੇ ਕੁੱਤਿਆਂ ਦੀ ਸ਼ੌਪ ਤੇ ਕੰਮ ਕਰਦੇ, ਗਰੂਮਿੰਗ ਦਾ।
ਅੱਛਾ, ਅੱਜ ਕੀ ਹੋਇਆ ਸੀ?
ਅੱਜ ਸਰ ਇੱਥੇ ਅਨਲੀਗਲ ਤਰੀਕੇ ਨਾਲ ਇੱਥੇ ਦੋਨੋਂ ਜਣੇ ਹੋਟਲ ਦੇ ਵਿੱਚ ਆਏ ਹੋਏ ਸੀਗੇ। ਮੈਨੂੰ ਕਿਸੇ ਨੇ ਜਾਣਕਾਰੀ ਦਿੱਤੀ ਕਿ ਇੱਦਾਂ ਇੱਦਾਂ ਇੱਥੇ ਆਏ ਨੇ ਤੇ ਮੈਂ ਇਹਨਾਂ ਦਾ ਪਿੱਛਾ ਕਰਦੀ ਕਰਦੀ ਆਈ ਹਾਂ। ਇਸ ਬੰਦੇ ਨੇ ਮੈਨੂੰ ਇੰਨੀਆਂ ਵਾਰਨਿੰਗਾਂ ਦਿੱਤੀਆਂ, ਕਹਿੰਦਾ ਤੂੰ ਮੈਨੂੰ ਫੜ ਨਹੀਂ ਸਕਦੀ, ਤੂੰ ਮੇਰਾ ਕੁਝ ਨਹੀਂ ਕਰ ਸਕਦੀ, ਮੈਂ ਪੁਲਿਸ ਵਾਲਿਆਂ ਤੋਂ ਨਹੀਂ ਡਰਦਾ ਹੈਗਾ। ਅੱਜ ਇਹਨੂੰ ਮੈਂ ਪ੍ਰੂਫ ਕਰਨ ਵਾਸਤੇ ਸਿਰਫ ਇੱਕ ਇਹ ਕਦਮ ਚੱਕਿਆ ਵੇ, ਕਿਉਂਕਿ ਇਹ ਸਾਰਿਆਂ ਦੇ ਸਾਹਮਣੇ ਮੁੱਕਰ ਜਾਂਦਾ ਸੀ, ਹੱਥ ਚੁੱਕਦਾ ਸੀ, ਮੇਰਾ ਫੋਨ ਤੋੜ ਦਿੰਦਾ ਸੀ। ਮੇਰੇ ਕੋਲ ਇਹਦੀ ਕਿੰਨੀ ਵਾਰੀ ਮੈਂ ਇਹਦੇ ਪ੍ਰੂਫ ਇਕੱਠੇ ਕੀਤੇ ਨੇ, ਮੇਰੇ ਫੋਨ ਤੋੜਦੇ ਆ।
ਅੱਜ ਕੀ ਕੀਤਾ ਤੁਸੀਂ ਅੱਜ?
ਮੈਡਮ, ਇੱਥੇ ਕਨਫਰਮ ਕੀਤਾ ਤੁਸੀਂ ਇੱਥੇ ਆਈਡੀ ਦੇ ਕੇ ਰੂਮ ਲਿਆ ਜਾਂ ਕਿੱਦਾਂ ਲਿਆ ਸੀ?
ਅੱਜ ਹਾਂਜੀ ਭਾਜੀ, ਆਈਡੀਆਂ ਦੇ ਕੇ ਰੂਮ ਲਿਆ ਨਾ।
ਅੱਛਾ, ਆਈਡੀਆਂ ਦੇ ਕੇ ਰੂਮ ਲਿਆ।
ਤੁਸੀਂ ਅੱਜ ਕਿੱਥੇ ਫੜਿਆ, ਕੀ ਸੀਗਾ ਮਾਮਲਾ ਦੱਸੋ?
ਭਾਜੀ, ਅੱਜ ਵੀ ਇੱਥੇ ਗਲਤ ਤਰੀਕੇ ਨਾਲ ਅੰਦਰ ਦੋਨੋਂ ਸੀਗੇ।
ਦੋਨੋਂ ਕੌਣ?
ਇਹ ਲੜਕੀ ਪ੍ਰਿਆ ਜਿਹੜੀ ਮੇਰੇ ਹਸਬੰਡ ਇਹ ਜਿਹੜੀ ਲੜਕੀ ਆਈ ਹੋਈ ਸੀ ਇਹ ਵਾਲੀ ਤੇ ਮੇਰਾ ਹਸਬੰਡ ਦੋਨੋਂ ਉੱਪਰ ਗਲਤ ਮਤਲਬ ਰੂਮ ਦੇ ਵਿੱਚ ਕੰਡੀਸ਼ਨ ਦੇ ਵਿੱਚ ਸੀਗੇ।
ਨਾਮ ਨਾ ਲਓ, ਕਿਸੇ ਦਾ ਨਾਮ ਨਾ ਲਓ।
ਤੇ ਮੈਂ ਥੱਲੇ ਇਹਨਾਂ ਦੀ ਵੇਟ ਕਰ ਰਹੀ ਸੀ ਉਸ ਟਾਈਮ ਤੋਂ, ਕਿਉਂਕਿ ਮੈਂ ਜੇ ਇਹਨੂੰ ਅੰਦਰ ਜਾ ਕੇ ਪਕੜਦੀ, ਇਹਨੇ ਮੇਰੇ ਹੱਥੀਂ ਪੈਣਾ ਸੀ। ਇਹ ਮੈਨੂੰ ਮਾਰਨ ਦੀ ਬਹੁਤ ਵਾਰੀ ਕੋਸ਼ਿਸ਼ ਕੀਤੀ ਭਾਜੀ, ਇਹਨੇ ਮੇਰਾ ਗਲਾ ਘੁੱਟ ਕੇ ਮਾਰਨ ਤੱਕ ਦੀ ਕੋਸ਼ਿਸ਼ ਕੀਤੀ ਹੈ। ਮੈਂ ਆਪਣੀ ਜਾਨ ਬਚਾਉਣ ਦੇ ਕਰਕੇ ਹਾਂਜੀ, ਮੈਂ ਆਪਣੀ ਜਾਨ ਬਚਾਉਣ ਦੇ ਕਰਕੇ, ਆਪਣੇ ਛੋਟੇ ਜਿਹੇ ਬੱਚੇ ਕਰਕੇ ਮੈਂ ਆਪਣੇ ਪੇਕੇ ਰਹਿ ਰਹੀ ਹਾਂ, ਕਿਉਂਕਿ ਮੇਰਾ ਬੱਚਾ ਇਹ ਚੀਜ਼ ਨਹੀਂ ਬਰਦਾਸ਼ਤ ਕਰ ਸਕਦਾ।
ਹਸਬੰਡ ਨੇ ਤੁਹਾਡੇ ਨੇ?
ਛੋਟਾ ਬੱਚਾ, ਉਹ ਤੇ ਮਾਸੂਮੀਅਤ ਤੇ ਅਸਰ ਪੈਂਦਾ।
ਆਪ ਤੁਹਾਡੀ ਲੜਕੀ ਨੂੰ ਵੀ ਇਹ ਗੱਲ ਪਤਾ ਜੀ?
ਹਾਂਜੀ, ਉਹਦੇ ਸਾਹਮਣੇ ਸਿਰ ਪਾੜਿਆ ਸੀ ਭਾਜੀ, ਉਹਦੇ ਸਾਹਮਣੇ ਹੀ ਬਦਤਮੀਜ਼ੀ ਕਰਦਾ, ਉਹਦੇ ਸਾਹਮਣੇ ਹੀ ਮੈਨੂੰ ਧਮਕੀਆਂ ਦਿੰਦਾ, ਵਾਰਨਿੰਗ ਦਿੰਦਾ, ਹੱਥ ਚੁੱਕਦਾ। ਬੱਚੀ ਇੰਨੀ ਸਹਿਮੀ ਹੋਈ ਹੈ ਨਾ।
ਡਰਦੀ ਹੈ ਬੱਚੀ।
ਤੁਹਾਨੂੰ ਤਾਂ ਪਤਾ ਲੱਗਿਆ ਜਿੱਥੇ ਆਏ ਨੇ?
ਮੈਨੂੰ ਭਾਜੀ ਦੱਸਿਆ ਮੈਂ ਇਹਨਾਂ ਦਾ ਪਿੱਛਾ ਕਰਕੇ ਆਈ ਹਾਂ।
ਉਸ ਤੋਂ ਬਾਅਦ ਫਿਰ ਕੀ ਹੋਇਆ ਸੀ? ਇੱਥੇ ਜਦੋਂ ਆਏ, ਉਸ ਤੋਂ ਬਾਅਦ ਕੀ ਹੋਇਆ?
ਇੱਥੇ ਜਦੋਂ ਮੈਂ ਆਈ ਹਾਂ, ਪਹਿਲਾਂ ਤਾਂ ਨੀਚੇ ਨਹੀਂ ਆਏ, ਉਹਨਾਂ ਨੇ ਅੰਦਰ ਨਹੀਂ ਜਾਣ ਦਿੱਤਾ। ਉਸ ਤੋਂ ਬਾਅਦ ਮੈਂ ਵੇਟ ਕੀਤੀ ਹੈ, ਫੋਨ ਕੀਤਾ, ਫਿਰ ਹੁਣ ਜਾ ਕੇ ਨੀਚੇ ਆਏ। ਹੁਣ ਤੁਸੀਂ ਦੇਖਿਆ ਹੀ ਹੈ ਕੈਮਰੇ ਦੇ ਸਾਹਮਣੇ ਹੱਥੋਂ ਮੁੱਕੀ ਹੋਇਆ।
ਪਰ ਇਹ ਕਿਵੇਂ ਦੇਖਦੇ ਹੋ ਜੀ, ਤੁਹਾਡੇ ਨਾਲ ਵਿਆਹ ਕਰਾਇਆ, ਤੁਹਾਡੇ ਨਾਲ ਹੀ ਲਾਵਾ ਫੇਰੇ ਲਏ, ਲੜਕੀ ਵੀ ਹੋ ਗਈ, ਅੱਜ ਜਿਹੜਾ ਉਹ ਬੰਦਾ ਉਹਦੀ ਹਮਾਇਤ ਕਰ ਰਿਹਾ, ਤੁਹਾਨੂੰ ਧੱਕੇ ਮਾਰ ਰਿਹਾ ਸਾਹਮਣੇ ਕੈਮਰੇ ਵਿੱਚ ਵੀ।
ਇਹ ਬਸ ਮੈਨੂੰ ਗਲੋਂ ਲਾ ਕੇ ਸੁੱਟਣਾ ਚਾਹੁੰਦਾ ਹੈ। ਕਹਿੰਦਾ ਮੇਰੀ ਜਨਾਨੀ ਨਹੀਂ। ਇਹਦੇ ਕਹਿਣ ਨਾਲ ਮੈਂ ਜਨਾਨੀ ਨਹੀਂ ਰਹੀ। ਮੈਂ ਕੋਰਟ ਦੇ ਵਿੱਚ ਵਿਆਹ ਕਰਵਾਇਆ, ਮੈਂ ਇਹਦੇ ਤੇ ਕੋਈ ਅਨਲੀਗਲ ਮੈਂ ਹਾਂਜੀ।
ਨਹੀਂ, ਤੁਹਾਡੀ ਲਵ ਮੈਰਿਜ ਸੀਗੀ? ਹੈਂ?
ਹਾਂਜੀ ਭਾਜੀ, ਮੇਰੀ ਲਵ ਮੈਰਿਜ ਹੋਈ ਹੈ।
ਇਹ ਕਿੱਥੇ ਰਹਿੰਦੇ ਤੁਹਾਡੇ ਹਸਬੰਡ ਜਿਹੜੇ?
ਮੇਰੇ ਹਸਬੰਡ ਵੀ ਲੋਕਲ ਹੀ ਗੜੇ ਦੇ ਹੀ ਨੇ, ਕੈਂਟ ਰੋਡ ਤੇ ਰਹਿੰਦੇ ਨੇ। ਇਹਨਾਂ ਦਾ ਘਰ ਕੈਂਟ ਰੋਡ ਤੇ ਆ, ਮਕਾਨ ਨੰਬਰ 336।
ਨਹੀਂ, ਹੁਣ ਇਹ ਮਤਲਬ ਤੁਹਾਡੇ ਨਾਲ ਕੋਈ ਚੱਲ ਰਿਹਾ, ਕੋਈ ਡਿਵੋਰਸ ਚੱਲ ਰਿਹਾ?
ਮੇਰੇ ਨਾਲ ਇਹ ਭਾਜੀ ਬਹੁਤ ਟੋਟਲੀ ਅਨਲੀਗਲ ਚੱਲ ਰਿਹਾ ਸਾਰਾ ਕੰਮ।
ਨਹੀਂ, ਹਾਲੇ ਕੋਈ ਤੁਸੀਂ ਕੇਸ ਕੂਸ ਫਾਈਲ ਤਾਂ ਨਹੀਂ ਕੀਤਾ ਕੋਰਟ ਦਾ?
ਇਹ ਤਾਂ ਨਜਾਇਜ਼ ਕਰ ਰਿਹਾ ਹਰ ਪਾਸੇ।
ਕੋਈ ਡਿਵੋਰਸ ਦਾ ਕੇਸ ਨਹੀਂ ਫਾਈਲ?
ਕੋਈ ਮੈਂ ਕਿਉਂ ਕੇਸ ਮੈਂ ਕਿਉਂ ਕਰਾਂਗੀ? ਮੇਰਾ ਬੱਚਾ ਭਾਜੀ, ਮੈਂ ਸੜਕਾਂ ਤੇ ਥੋੜੀ ਰੋਲਣਾ ਆਪਣਾ।
ਨਹੀਂ, ਤੁਹਾਡੇ ਹਸਬੰਡ ਨੇ ਨਹੀਂ ਕੀਤਾ ਤੁਹਾਡੇ ਕੇਸ ਕੋਈ ਜਾਂ ਕੋਈ ਐਸਾ?
ਨਹੀਂ, ਮੇਰੇ ਹਸਬੰਡ ਨੇ ਕੋਈ ਕੇਸ ਨਹੀਂ ਕੀਤਾ। ਸਿਰਫ ਸਾਡੀ ਲੜਾਈ ਹੋਈ ਸੀ ਤੇ ਅਸੀਂ ਇੱਕ ਦੂਜੇ ਦੇ ਇੰਨੀ ਮੈਂ ਪਹਿਲੇ ਰਿਪੋਰਟ ਕੀਤੀ ਸੀ, ਇਹਨੇ ਮੇਰੇ ਖਿਲਾਫ ਕਰ ਦਿੱਤੀ। ਮੈਂ ਉੱਥੇ ਸੁਣਵਾਈ ਦੀ ਅਪੀਲ ਕੀਤੀ, ਉਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਉਹਨਾਂ ਨੇ ਇਹਦੀ ਸਾਈਡ ਲਈ ਹੈ ਕਿ ਮੈਂ ਮੇਰੇ ਘਰ ਦੇ ਨੂੰ ਅਸਰ ਨਹੀਂ ਦਿੰਦੇ। ਉਲਟਾ ਨੇ ਮੇਰੀ ਮਾਂ ਨੂੰ ਕੁੱਟਿਆ, ਮੇਰੇ ਭਰਾ ਨੂੰ ਕੁੱਟਿਆ। ਹੁਣ ਤੁਸੀਂ ਦੱਸੋ, ਇੱਕ ਜਨਾਨੀ ਇਕੱਲੀ ਕੀ ਕਰ ਸਕਦੀ ਜਿੱਥੇ ਬੰਦਾ ਏਦਾਂ ਹੱਥੀ ਪੈਂਦਾ ਹੋਵੇ, ਹਰ ਜਗ੍ਹਾ ਦਬਦਾ ਪਿਆ ਹੈ ਬੰਦਾ ਮੈਨੂੰ ਉਹ ਜਨਾਨੀ ਦੇ ਨਾਲ ਲੱਗਾ, ਉਹਦੀ ਸਾਰੀ ਸੁਣਵਾਈ ਕਰਦਾ, ਮੇਰੀ ਕੋਈ ਸੁਣਵਾਈ। ਮੇਰੇ ਬੱਚੇ ਦਾ ਖਰਚਾ ਨਹੀਂ ਹੈ ਕੋਈ, ਮੇਰਾ ਖਰਚਾ ਨਹੀਂ ਹੈ। ਮੈਂ ਜਿੱਥੇ ਮਰਜ਼ੀ ਜਾਵਾਂ, ਜੋ ਮਰਜ਼ੀ ਕਰਾਂ, ਕੋਈ ਪੁੱਛਤਾਛ ਨਹੀਂ ਹੈ।
ਉਹ ਜਨਾਨੀ ਮੈਰਿਡ ਹੈ ਜੀ? ਉਹ ਜਨਾਨੀ ਮੈਰਿਡ ਜੀ ਸੀ ਗੱਲ ਕਰਦੇ?
ਹਾਂਜੀ ਭਾਜੀ, ਉਹਦੇ ਤਿੰਨ ਚਾਰ ਵਿਆਹ ਪਹਿਲਾਂ ਵੀ ਹੋ ਚੁੱਕੇ ਆ।
ਅੱਛਾ ਜੀ।
ਉਹਦੇ ਵਿੱਚ ਉਹ ਕਹਿੰਦੀ ਹੈ ਕਿ ਮੈਂ ਆਪਣੇ ਬੰਦੇ ਨਾਲ ਨਹੀਂ ਰਹਿਣਾ ਹੈਗਾ, ਮੈਂ ਇਹਦਾ ਵਿਆਹ ਕਰਾਉਣਾ। ਐਦਾਂ ਮੈਨੂੰ ਪਾਵਰ, ਮੈਨੂੰ ਪ੍ਰੈਸ਼ਰ ਪਾ ਕੇ ਮੇਰੇ ਤੋਂ ਡਿਵੋਰਸ ਲੈਣਾ ਚਾਹੁੰਦਾ ਵੇ। ਮੈਂ ਡਿਵੋਰਸ ਨਹੀਂ ਦੇਣਾ ਚਾਹੁੰਦੀ, ਮੈਨੂੰ ਪ੍ਰੈਸ਼ਰਾਈਜ਼ ਕੀਤਾ ਹੋਇਆ।
ਤੁਸੀਂ ਉਹਨਾਂ ਦੇ ਇੰਨੇ
ਨਹੀਂ, ਕੇਸ ਲੱਗਾ ਆਪਣਾ ਕੋਈ?
ਕੋਈ
ਨਹੀਂ।
ਕੇਸ?
ਤੁਸੀਂ ਉਹਨਾਂ ਦੇ ਇੰਨੇ ਐਲੀਗੇਸ਼ਨ ਲਗਾ ਰਹੇ ਹੋ ਕਿ ਇਦਾਂ ਇੰਨੇ ਸਾਲ ਤੋਂ ਕੁੱਟਮਾਰ ਕਰਦੇ ਨੇ।
ਮੈਨੂੰ ਬਹੁਤ ਫਿਜ਼ੀਕਲੀ, ਮੈਂਟਲੀ ਹਰੈਸਡ ਬਹੁਤ ਸਾਲਾਂ ਤੋਂ ਕੀਤਾ ਜਾ ਰਿਹਾ।
ਤੁਸੀਂ ਪਹਿਲਾਂ ਕਦੀ ਪੁਲਿਸ ਕੋ ਗਏ, ਕਦੀ ਕੰਪਲੇਂਟ?
ਭਾਜੀ, ਛੋਟੀਆਂ ਛੋਟੀਆਂ ਗੱਲਾਂ ਤੁਹਾਨੂੰ ਪਤਾ ਹਰ ਘਰ 'ਚ ਹੁੰਦੀਆਂ, ਇਸ ਕਰਕੇ ਮੈਂ ਕਦੀ ਐਡਾ ਵੱਡਾ ਇਸ਼ੂ ਬਣਾਇਆ ਨਹੀਂ। ਅੱਜ ਇਹਨੇ ਬਹੁਤ
ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਸਿਰ ਵਗੈਰਾ ਪਾੜਿਆ ਤੁਹਾਡਾ, ਉਹ ਸਿਰ ਸੁਰ ਪਾੜਿਆ।
ਉਹ ਹਾਂਜੀ ਉਹ ਜਦੋਂ ਇਹਨੇ ਮੈਨੂੰ ਘਰੋਂ ਕੱਢਿਆ ਨਾ, ਉਦੋਂ ਇਹਨੇ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਸੀ ਤੇ ਮੈਂ ਭੱਜ ਕੇ ਆਪਣੀ ਜਾਨ ਬਚਾਈ ਸੀ ਤੇ ਮੈਂ ਆਪਣੇ ਪੇਕੇ ਰਹਿ ਰਹੀ ਹਾਂ ਉਦੋਂ ਦੀ। ਫਿਰ ਇੱਕ ਦੋ ਬੰਦੇ ਨੂੰ ਕਹਿ ਕੇ ਥਾਣੇ ਕੰਪਲੇਂਟ ਕੀਤੀ ਹੋਈ ਸੀ।
ਨਹੀਂ, ਥਾਣੇ ਕੰਪਲੇਂਟ ਕੀਤੀ ਸੀਗੀ ਉਦੋਂ ਤੁਸੀਂ?
ਇਹਨੇ ਮੇਰੇ ਤੇ ਉਲਟਾ ਰਿਐਕਟ ਕਰ ਦਿੱਤਾ ਸੀ। ਉਧਰੋਂ ਮੇਰੇ ਤੇ ਕਰਵਾਤੀ ਸੀ ਕੰਪਲੇਂਟ ਕਿ ਮੈਂ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਇਹਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਨਾ ਕਿ ਮੇਰੇ ਘਰਦਿਆਂ ਨੇ। ਮੇਰੇ ਘਰਦੇ ਤੇ ਗੁੜੀਆਂ ਨੂੰ ਲੈਣ ਗਏ ਸੀ ਮੇਰੀ ਨੂੰ, ਇਹਨੇ ਉਹਨਾਂ ਦੇ ਖਿਲਾਫ ਕਰਤੀ। ਇਹ ਦੇਖੋ, ਤੁਹਾਡੇ ਸਾਹਮਣੇ, ਇੰਨੇ ਬੰਦਿਆਂ ਦੇ ਸਾਹਮਣੇ ਨਹੀਂ ਪੇਸ਼ ਚੱਲੀ। ਇੱਕ ਜਨਾਨੀ ਕੀ ਕਰ ਲੇਗੀ ਇਕੱਲੀ?
ਨਹੀਂ, ਇਹ ਜੇ ਤੁਹਾਡੇ ਨਾਲ ਦਿੱਕਤ ਤੁਸੀਂ ਕਹਿੰਦੇ ਕਾਫੀ ਸਾਲਾਂ ਤੋਂ ਆ ਰਹੀ, ਫਿਰ ਤੁਸੀਂ ਪਹਿਲਾਂ ਸਟੈਂਡ ਕਿਉਂ ਨਹੀਂ ਲਿਆ ਤੁਸੀਂ ਮੈਨੂੰ?
ਮੈਂ ਪਹਿਲਾਂ ਵੀ ਸਟੈਂਡ ਲਿਆ ਸੀ। ਅਸੀਂ ਸਮਝਾਇਆ ਸੀ ਬਿਠਾ ਕੇ, ਬਿਠਾ ਕੇ ਸਮਝਾਈਦਾ, 2 ਦਿਨ ਬੈਠਦਾ, ਸੁਧਰਦਾ, ਥੋੜੇ ਦੇਰ ਬਾਅਦ ਫੇਰ ਉਹੀ ਕੁਝ ਕਰਦਾ। ਸਾਰੇ ਮੈਨੂੰ ਕਹਿੰਦੇ ਸੀਗੇ ਕਿ ਨਹੀਂ ਚਲੋ, ਛੋਟੀਆਂ ਛੋਟੀਆਂ ਗੱਲਾਂ ਘਰ 'ਚ ਹੁੰਦੀਆਂ, ਹਰ ਗੱਲ ਤੇ ਰਿਐਕਟ ਨਾ ਕਰਿਆ ਕਰ। ਇਸ ਚੀਜ਼ ਦੀ ਮੈਂ ਆਦਤ ਪਾ ਲਈ ਸੀ। ਪਰ ਹੁਣ ਜਦੋਂ ਇਹਨੇ ਬਿਲਕੁਲ ਹੀ ਸਿਰ ਤੋਂ ਪਾਣੀ ਉੱਪਰ ਲੰਘ ਚੁੱਕਾ ਤੇ ਮੇਰੇ ਕੋਲ ਬਰਦਾਸ਼ਤ ਨਹੀਂ ਹੋਇਆ। ਇਹਨੇ ਮੈਨੂੰ ਮਾਰ ਕੇ ਸੁੱਟ ਦਿੱਤਾ ਸੀਗਾ।
ਹੁਣ ਇਹ ਜਨਾਨੀ ਦੇ ਕਰਕੇ ਇਹਨੇ ਮੇਰੇ ਨਾਲ ਸਭ ਕੁਝ ਕੀਤਾ।
ਕਿੰਨੇ ਸਾਲ ਤੋਂ ਤੁਹਾਡਾ ਚੱਲ ਰਿਹਾ ਜਿਹੜਾ ਸਿਸਟਮ ਖਰਾਬ ਚੱਲ ਰਿਹਾ?
ਇਹ ਪਿਛਲੇ ਸਾਲ ਦੀ ਗੱਲ ਹੈ, ਗਰਮੀਆਂ ਦੀ, ਇਹੀ ਦਿਨਾਂ ਦੀ।
ਤੇ ਤੁਹਾਡਾ ਫਿਰ ਜਿਹੜਾ ਘਰ ਦਾ ਪੈਸੇ ਪੇਮੈਂਟ, ਘਰ ਦੇ ਵਿੱਚ ਖਰਚਾ ਵਗੈਰਾ ਦਿੰਦਾ ਤੁਹਾਡਾ ਹਸਬੰਡ?
ਮੈਨੂੰ ਕੁਝ ਖਰਚਾ ਪਾਣੀ ਨਹੀਂ ਦਿੰਦਾ।
ਕਿਸ ਤਰ੍ਹਾਂ ਘਰ ਦਾ ਕਿੱਦਾਂ ਚੱਲਦਾ ਮਤਲਬ?
ਘਰ ਦਾ ਮੈਂ ਕੰਮ ਕਰਦੀ ਆ, ਮੇਰੀ ਮਦਰ ਕੰਮ ਕਰਦੀ ਏ, ਮੇਰਾ ਬ੍ਰਦਰ ਕੰਮ ਕਰਦਾ ਹੈ, ਮੇਰੀ ਬੇਟੀ ਏ 6 ਸਾਲ ਦੀ, ਉਹਦਾ ਸਾਰਾ ਖਰਚਾ ਪਾਣੀ ਅਸੀਂ ਖੁਦ ਹੀ ਕਰਦੇ ਆ। ਇਹ ਕੁਝ ਨਹੀਂ ਕਰਦਾ।
ਤੁਹਾਨੂੰ ਅੱਜ ਕਿਵੇਂ ਪਤਾ ਲੱਗਿਆ ਕਿ
ਅੱਜ ਮੈਨੂੰ ਇਹ ਤੇ ਸ਼ੱਕ ਸੀਗਾ, ਮੈਂ ਤਾਂ ਪਿੱਛਾ ਕਰਦੀ ਪਈ ਆ ਕਿੰਨੇ ਦਿਨਾਂ ਤੋਂ। ਮੈਨੂੰ ਕਿਸੇ ਨੇ ਖਬਰ ਵੀ ਦਿੱਤੀ, ਇੱਧਰ ਜਾਂਦਾ ਦੇਖਿਆ ਤੇ ਮੈਂ ਰੰਗੇ ਹੱਥੀਂ ਫੜਿਆ।
ਤੇ ਤੁਸੀਂ ਇਸ ਤੇ ਆਪਣੇ ਸਬੰਧ ਦੇ ਵਿੱਚ ਪੁਲਿਸ ਨੂੰ ਸ਼ਿਕਾਇਤ ਦਿੱਤੀ ਕੋਈ?
ਮੈਂ ਪੁਲਿਸ ਨੂੰ ਸ਼ਿਕਾਇਤ ਪਹਿਲਾਂ ਦਿੱਤੀ ਸੀ, ਹੁਣ ਕੋਈ ਸ਼ਿਕਾਇਤ ਨਹੀਂ ਦਿੱਤੀ ਹੈਗੀ। ਹਾਂਜੀ, ਅੱਜ ਮੈਂ ਕੋਈ ਸ਼ਿਕਾਇਤ ਨਹੀਂ ਦਿੱਤੀ। ਮੈਡਮ ਆਏ ਜ਼ਰੂਰ ਸੀਗੇ।
ਨਹੀਂ, ਇੱਥੇ ਮੁਲਾਜ਼ਮ ਬੁਲਾਏ ਸੀਗੇ ਤੁਸੀਂ?
ਹਾਂਜੀ, ਮੁਲਾਜ਼ਮ ਬੁਲਾਏ ਸੀਗੇ। ਉਹ ਮੈਨੂੰ ਕਹਿੰਦੇ ਰਿਟਰਨ ਦੇ ਵਿੱਚ ਤੁਸੀਂ ਉੱਥੇ ਜਾ ਕੇ ਕੰਪਲੇਂਟ ਕਰੋ, ਅਸੀਂ ਇੱਥੇ ਕੰਪਲੇਂਟ ਨਹੀਂ ਲੈ ਸਕਦੇ। ਹੁਣ ਮੈਂ ਉੱਥੇ ਜਾਵਾਂਗੀ।
ਨਹੀਂ, ਹੁਣ ਤੁਸੀਂ ਕਰੋਗੇ, ਥਾਣੇ ਜਾ ਕੇ ਕੰਪਲੇਂਟ ਕਰੋਗੇ?
ਹਾਂਜੀ, ਹੁਣ ਮੈਂ ਕੰਪਲੇਂਟ ਕਰਾਂਗੀ, ਜ਼ਰੂਰ ਕਰਾਂਗੀ, ਕਰਨੀ ਪੈਣੀ ਹੈ ਮੈਨੂੰ ਤੇ ਇਹ ਤੇ ਗਲਤ ਹੈਗਾ ਨਾ, ਤੇ ਹੁਣ ਤੇ ਮੈਂ ਕਰਾਂਗੀ। ਮੈਂ ਤੇ ਪਿਆਰ ਨਾਲ ਸਮਝਾ ਰਹੀ ਸੀ, ਨਹੀਂ ਸਮਝਿਆ।
ਨਹੀਂ, ਜਿਹੜਾ ਤੁਹਾਡਾ ਅੱਜ ਤੁਹਾਡਾ ਮਸਲਾ ਹੋਇਆ ਜਿਹੜਾ ਅੱਜ ਤੁਹਾਡਾ ਮਸਲਾ, ਇੱਕ ਸੈਕਿੰਡ, ਇੱਕ ਸੈਕਿੰਡ।
ਹਾਂਜੀ ਭਾਜੀ, ਦਿੱਤੀ ਸੀਗੀ ਪਹਿਲਾਂ।
ਤੁਹਾਨੂੰ ਕੀ ਕਿਹਾ ਗਿਆ?
ਹਾਂਜੀ, ਹਾਂ, ਨਿਕਲ ਗਏ ਨੇ ਦੋਨੋਂ ਜਣੇ ਇੱਥੋਂ। ਹੱਥੀ ਪੈਣ ਦੀ ਬਹੁਤ, ਪੁਲਿਸ ਵਾਲੇ ਚਲੇ ਗਏ ਨੇ। ਪੁਲਿਸ ਵਾਲੇ ਕਹਿੰਦੇ ਉੱਥੇ ਆ ਕੇ ਗੱਲ ਕਰੋ, ਏਦਾਂ ਕਰੋ, ਉੱਦਾਂ ਕਰੋ। ਪੁਲਿਸ ਵਾਲਿਆਂ ਨੇ ਇੱਥੇ ਕੁਝ ਨਹੀਂ ਕੀਤਾ। ਕੈਮਰਾਮੈਨ ਮੇਰੇ ਨਾਲ ਸਾਰੇ ਖੜੇ ਨੇ, ਟੀਮ ਖੜੀ, ਉਹ ਮੇਰੇ ਤੋਂ ਪੁੱਛ ਰਹੀ ਏ। ਨਿਕਲ ਗਿਆ। ਮੈਂ ਚਾਬੀ ਖੋਲੀ ਸੀ, ਰੋਣ ਲੱਗੀ, ਸੱਚੀ ਹੋ ਗਈ ਉਹ। ਉੱਦਾਂ ਮੈਨੂੰ ਧਮਕੀਆਂ ਦਵਾਉਂਦੀ ਪਈ ਹੈ। ਹਾਂ, ਕੈਮਰੇਮੈਨਾਂ ਦੇ ਕਿ ਸਾਰੀ ਵੀਡੀਓ ਬਣ ਗਈ ਹੈ। ਬਾਰ-ਬਾਰ ਮੇਰੇ ਨਾਲ ਬਦਤਮੀਜ਼ੀ ਕਰਦਾ ਪਿਆ ਸੀ, ਹੱਥ ਚੁੱਕਦਾ ਸੀ ਮੇਰੇ ਤੇ।
ਸੋ ਤਸਵੀਰਾਂ ਤੁਹਾਨੂੰ
ਚਲੇ ਗਿਆ ਹੋਇਆ।
ਦੱਸ ਰਹੀ ਹੈ ਦੋਸਤੋ, ਸਾਡਾ ਚੈਨਲ ਕੋਈ ਚੀਜ਼ ਦੀ ਪੁਸ਼ਟੀ ਨਹੀਂ ਕਰਦਾ ਪਿਆ। ਇਹ ਪੂਰਾ ਮਾਮਲਾ ਕੀ ਹੈ, ਦੱਸ ਰਹੀ ਹੈ ਦੋਸਤੋ।
ਪੁਸ਼ਟੀ ਨਹੀਂ ਕਰਦਾ।
ਹਾਂ ਹਾਂਜੀ ਮੈਡਮ ਨੂੰ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਤੋ ਦੇਖ ਸਕਦੇ ਹੋ ਥਾਣਾ ਜਿਹੜਾ 7 ਪੈਂਦਾ, 7 ਦੇ ਇਲਾਕੇ ਨੂੰ ਸੂਚਿਤ ਕੀਤਾ ਗਿਆ ਤਾਂ ਹੁਣ ਇਹ ਥਾਣੇ ਜਾ ਰਹੇ ਨੇ ਆਪਣੀ ਕੰਪਲੇਂਟ ਦਰਜ ਕਰਵਾਉਣ ਦੇ ਲਈ।
ਤੁਸੀਂ ਪੁਲਿਸ ਨੂੰ ਨਾਲ ਲੈ ਕੇ ਆਏ ਸੀਗੇ?
ਔਰ ਦੂਜਾ ਪੱਖ ਸਾਡੀ ਖਬਰ ਦੇਖਦਾ ਹੋਵੇ ਤਾਂ ਆਪਣਾ ਪੱਖ ਸਾਡੇ ਨਾਲ ਜ਼ਰੂਰ ਸਾਂਝਾ ਕਰ ਸਕਦਾ ਹੈ।
ਹਾਂਜੀ ਸਰ, ਮੈਂ ਇੱਥੇ ਆ ਕੇ ਕਾਲ ਕੀਤੀ। ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਉਹ ਕਹਿੰਦੇ ਵੀ ਤੁਸੀਂ ਉੱਥੇ ਆ ਕੇ ਕੰਪਲੇਂਟ ਕਰੋ ਰਿਟਰਨ ਦੇ ਵਿੱਚ, ਫਿਰ ਇੱਥੇ ਐਕਸ਼ਨ ਲਿਆ ਜਾਏਗਾ।
ਅਸੀਂ ਉਹਨਾਂ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ ਸੀ।
ਫਿਰ ਇੱਥੇ ਕੰਪਲੇਂਟ ਕਰਕੇ ਨਾ ਫਿਰ ਇੱਥੇ ਸਾਰੇ ਸੰਮਨ ਵਗੈਰਾ ਭੇਜੇ ਜਾਣਗੇ।
ਉਹ ਮੌਕੇ ਤੋਂ ਜਿਹੜੇ ਨੇ ਇਹਨਾਂ ਦੇ ਹਸਬੰਡ ਨੇ ਉਹ ਚਲੇ ਗਏ ਸੀ ਤਾਂ ਆਪਣਾ ਪੱਖ ਸਾਡੇ ਨਾਲ ਜ਼ਰੂਰ ਸਾਂਝਾ ਕਰ ਸਕਦੇ ਨੇ।
ਅੱਜ ਕੀ ਹੋਇਆ? ਪਕੜਿਆ ਤੇ ਬੰਦੇ ਭੱਜ ਭੁੱਜ ਗਏ?
ਹਾਂਜੀ, ਉਹ ਭੱਜ ਗਿਆ ਵੇ, ਤੁਹਾਡੇ ਸਾਹਮਣੇ ਦੌੜ ਗਿਆ ਸਾਰਾ। ਇਹਨੇ ਮੈਨੂੰ ਪਤਾ ਸੀ ਮੈਂ ਇਕੱਲੀ ਕੁਝ ਨਹੀਂ ਕਰ ਸਕਦੀ। ਇਹ ਹਰ ਵਾਰੀ ਮੇਰੇ ਤੇ ਹੱਥ ਚੁੱਕਦਾ, ਮੈਨੂੰ ਮਾਰ ਕੁੱਟ ਕੇ ਸੁੱਟ ਜਾਂਦਾ ਹੈ।
ਚਾਬੀ ਕਹਿੰਦੇ ਤੁਹਾਡੇ ਕੋਲ, ਕਿਹੜੀ ਚਾਬੀ ਦਾ?
ਚਾਬੀ ਮੇਰੇ ਕੋਲ ਸੀਗੀ, ਉਹ ਜਨਾਨੀ ਦੀ ਮੈਂ ਕੱਢੀ ਸੀਗੀ ਕਿ ਉਹ ਦੌੜ ਨਾ ਸਕੇ। ਉਹਨੇ ਖੋਹ ਕੇ ਮੇਰੇ ਹੱਥੀ ਪੈ ਕੇ ਖੋਹ ਕੇ ਉਹਨੂੰ ਭਜਾ ਦਿੱਤਾ।
ਕਾਹਤੇ ਸੀਗੀ ਉਹ?
ਉਹ ਸਕੂਟਰੀ ਤੇ ਸੀਗੀ।
ਹਸਬੰਡ ਤੁਹਾਡੇ ਕਾਹਤੇ ਸੀ?
ਮੇਰੇ ਬਾਈਕ ਤੇ ਸੀਗੇ ਹਸਬੰਡ, ਉਹਦੀ ਵੀ ਮੈਂ ਚਾਬੀ ਖੋਈ ਸੀ। ਇਹ ਕੈਮਰੇ ਚੱਲਦੇ ਦੇ ਵਿੱਚ ਇੰਨੀ ਬਦਤਮੀਜ਼ੀ ਕਰਦਾ ਪਿਆ ਹੈ, ਤੇ ਔਨ ਆਫ ਕੈਮਰੇ ਤੇ ਕਿੰਨੀ ਕਰਦਾ ਹੋਏਗਾ। ਇਸ ਕਰਕੇ ਮੈਨੂੰ ਕੈਮਰੇ ਦੇ ਸਾਹਮਣੇ ਆਣਾ ਪਿਆ। ਹੋਰ ਮੈਨੂੰ ਕੋਈ ਆਪਣਾ ਇੰਟਰਵਿਊ ਜਾਂ ਇੱਦਾਂ ਦੀ ਬਦਨਾਮੀ ਕਰਾਉਣ ਦੀ ਕੋਈ ਲੋੜ ਨਹੀਂ ਸੀ ਹੈਗੀ, ਪਰ ਅੱਜ ਮੈਂ ਅੱਕ ਕੇ ਤੁਹਾਡੇ ਸਾਹਮਣੇ ਆਈ ਹਾਂ ਕਿ ਸੱਚ ਦਾ ਸੱਚ ਸਾਹਮਣੇ ਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਜਿਹੜੇ ਤੁਹਾਡੇ ਹਸਬੈਂਡ ਆ ਇੰਨੇ ਸਮੇਂ ਤੋਂ ਜਿਹੜਾ ਰਿਲੇਸ਼ਨ ਦੇ ਵਿੱਚ ਨੇ?
ਮੇਰੇ ਹਸਬੰਡ ਦਾ ਮੈਨੂੰ ਇਹ ਸੀਗਾ, ਸ਼ੱਕ ਵੀ ਸੀਗਾ, ਸਾਰਾ ਕੁਝ ਪਤਾ ਸੀਗਾ। ਸਾਨੂੰ ਬਲੌਕ ਕੀਤਾ ਹੋਇਆ, ਸਾਨੂੰ ਕਦੀ ਫੋਨ ਨਹੀਂ ਕਰਦਾ, ਆਪਣੇ ਬੱਚੇ ਬਾਰੇ ਕੁਝ ਨਹੀਂ ਪੁੱਛਦਾ। ਕਦੀ ਇਹਨੇ ਸਾਨੂੰ ਜੀਣ ਮਰਨ ਦਾ ਨਹੀਂ ਪੁੱਛਿਆ, ਬਿਮਾਰ ਹੋ ਕੁਛ ਹੋ, ਇਹਨੇ ਕਦੀ ਨਹੀਂ ਪੁੱਛਿਆ। ਉੱਧਰ ਸਾਰਾ ਕੁਝ ਪ੍ਰੋਵਾਈਡ ਹੋ ਰਿਹਾ, ਉੱਧਰ ਜਾ ਰਿਹਾ। ਕਹਿੰਦਾ ਮੈਂ ਉਹਨਾਂ ਵਿਆਹ ਕਰਾਣਾ ਹੈ, ਤੂੰ ਮੈਨੂੰ ਤਲਾਕ ਦੇ। ਮੈਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ।
ਲੜਕੀ ਕੌਣ ਹੈ, ਕਿੱਥੇ ਦੀ ਰਹਿਣ ਵਾਲੀ ਹੈ?
ਲੜਕੀ ਸ਼ਿਵਾਲਿਕ ਸਕੂਲ
ਨਾਮ ਨਾਲ ਹੀ ਉਹ ਲੜਕੀ ਦਾ
ਸ਼ਿਵਾਲਿਕ ਸਕੂਲ ਵਾਲੀ ਸਾਈਡ ਤੇ ਰਹਿੰਦੀ।
ਚਲੋ, ਜਿਹੜਾ ਮਾਮਲਾ ਦਿਖਾ ਰਹੇ ਹਾਂ ਕਾਫੀ
ਤਿੰਨ ਚਾਰ ਵਿਆਹ ਹੋਏ ਨੇ।
ਦੱਸ ਦਈਏ ਦੋਸਤੋ, ਸਾਡਾ ਚੈਨਲ ਪੱਕੀ ਚੀਜ਼ ਦੀ ਪੁਸ਼ਟੀ ਨਹੀਂ ਕਰਦਾ ਪਿਆ। ਪੂਰਾ ਮਾਮਲਾ ਕੀ ਹੈ, ਇਹ ਇਹਨਾਂ ਦੇ ਆਰੋਪ ਲਗਾਏ ਗਏ। ਦੂਜਾ ਪੱਖ ਦੇਖਦਾ ਹੋਵੇ ਸਾਡਾ ਪੱਖ, ਸਾਡੇ ਚੈਨਲ ਨਾਲ ਕਨੈਕਟ ਕਰਕੇ ਸਾਨੂੰ ਪੱਖ ਦੇ ਸਕਦਾ ਆਪਣਾ। ਦੂਜਾ ਪੱਖ ਲੈਣ ਦੀ ਆਪਾਂ ਕੋਸ਼ਿਸ਼ ਕੀਤੀ ਸੀ, ਦੂਜਾ ਪੱਖ ਲੈਣ ਦੀ, ਉਹ ਮੌਕੇ ਤੇ ਫਰਾਰ ਹੋ ਗਿਆ ਲੜਕਾ, ਉਹਨੇ ਪੱਖ ਲੈਣ ਦੀ ਕੋਸ਼ਿਸ਼ ਨਹੀਂ ਕੀਤੀ। ਤੇ ਹੁਣ ਸਾਡਾ ਚੈਨਲ ਦੇਖਦੇ ਹੋ, ਆਪਣਾ ਪੱਖ ਦੇ ਸਕਦੇ ਸਾਡੇ ਚੈਨਲ ਦੇ ਥਰੂ।
ਹੋਟਲ ਦੇ ਵਿੱਚ ਜਿਹੜਾ ਕਿ ਜੋ ਲੇਡੀ ਵਾਲਾ ਆਰੋਪ ਲਗਾਇਆ ਕਿ ਮੈਂ ਰੰ.ਗੇ
ਬਹੁਤ ਧੰਨਵਾਦ। ਚੈਨਲ ਨਾਲ ਸਾਡੇ ਕੋਈ ਨਵੀਂ ਅਪਡੇਟ ਵੀ ਲਾਈਵ ਹੋ ਕੇ ਦੱਸਾਂਗੇ। ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ। ਦੱਸ ਦਈਏ, ਇਹ ਜਲੰਧਰ ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ, ਗੜੇ ਚੌਂਕ ਦੀ ਹੈ। ਦੇਖ ਸਕਦੇ ਹੋ, ਮੌਕੇ ਦਾ ਹੰਗਾਮਾ ਹੁੰਦਾ ਪਿਆ ਇੱਕ ਮੀਆਂ ਬੀਬੀ ਦਾ, ਦੱਸ ਦਈਏ।
ਮੇਰਾ ਘਰ ਤੋੜ ਰਹੀ ਹੈ, ਇਹਨੂੰ ਪ੍ਰੈਸ਼ਰਾਈਜ਼ ਕਰ ਰਹੀ ਹੈ, ਦੋਨੋਂ ਪ੍ਰੈਸ਼ਰਾਈਜ਼ ਕਰ ਰਹੇ ਨੇ ਮੈਨੂੰ। ਮੈਨੂੰ ਬਾਰ-ਬਾਰ ਵਾਰਨਿੰਗ ਮਿਲ ਰਹੀ ਹੈ ਕਿ ਤੂੰ ਡਿਵੋਰਸ ਦੇਣਾ ਹੈ ਜਾਂ ਨਹੀਂ ਦੇਣਾ। ਤੇ ਮੈਂ ਡਿਵੋਰਸ ਨਹੀਂ ਦੇਣਾ, ਮੇਰਾ ਬੱਚਾ ਹੈ। ਮੈਂ ਇਕੱਲੀ ਹੁੰਦੀ ਤੇ ਮੈਂ ਡਿਵੋਰਸ ਦੇ ਦਿੰਦੀ। ਮੈਂ ਇਹਦੇ ਨਾਲ ਰਹਿ ਕੇ ਕੀ ਕਰਨਾ ਸੀ? ਮੇਰਾ ਬੱਚਾ ਹੈ, ਮੈਂ ਉਹਦੀ ਲਾਈਫ ਨਹੀਂ ਖਰਾਬ ਕਰਨਾ ਚਾਹੁੰਦੀ। ਇੱਕ ਜੋ ਆਪਣੇ ਫਾਦਰ ਦਾ ਪਿਆਰ ਇੱਕ ਬੱਚੇ ਨੂੰ ਮਿਲਦਾ ਹੈ ਨਾ, ਉਹ ਕੋਈ ਹੋਰ ਨਹੀਂ ਦੇ ਸਕਦਾ। ਤੇ ਮੈਂ ਆਪਣੇ ਬੱਚੇ ਨੂੰ ਕਿੱਥੇ ਲੈ ਕੇ ਭਟਕਾਂਗੀ? ਮੇਰੇ ਘਰ ਕਮਾਉਣ ਵਾਲਾ ਕੋਈ ਵੀ ਨਹੀਂ ਹੈ, ਮੈਨੂੰ ਖੁਦ ਹੀ ਸਾਰਾ ਕੁਝ ਕਰਨਾ ਪੈਂਦਾ ਹੈ। ਮੇਰੀ ਮਦਰ ਕੰਮ ਕਰਦੇ ਹੈ, ਮੇਰਾ ਬ੍ਰਦਰ ਕਰਦਾ ਹੈ। ਹੁਣ ਉਹ ਇੰਨੀ ਵੱਡੀ ਜ਼ਿੰਮੇਵਾਰੀ ਤੋਂ ਭੱਜਦਾ ਪਿਆ ਹੈ। ਆਪਣੇ ਬੱਚੇ ਦੀ ਜ਼ਿੰਮੇਵਾਰੀ ਤੋਂ ਭੱਜਦਾ ਪਿਆ ਹੈ।
ਅੱਜ ਕੀ ਹੋਇਆ? ਅੱਜ ਕੀ ਹੋਇਆ? ਅੱਜ ਕਿੱਦਾਂ ਪਤਾ ਲੱਗਾ ਤੁਹਾਨੂੰ ਤੁਹਾਡਾ ਹਸਬੰਡ ਇੱਥੇ ਹੈ?
ਮੈਨੂੰ ਸ਼ੱਕ ਸੀਗਾ, ਮੈਂ ਪਿੱਛਾ ਕਰਦੀ ਸੀ, ਮੈਨੂੰ ਪਤਾ ਲੱਗ ਗਿਆ ਕਿ ਇੱਥੇ ਆਇਆ ਹੋਇਆ ਤੇ ਮੈਂ ਇੱਥੇ ਪਹੁੰਚ ਗਈ ਹਾਂ।
ਅੱਛਾ ਜੀ।
ਹਾਂਜੀ, ਪਿੱਛਾ ਕਰਦੀ ਕਰਦੀ ਮੈਂ ਪਹੁੰਚ ਗਈ। ਇੱਥੇ ਬਾਈਕ ਲੱਗੀ ਹੋਈ ਸੀ, ਮੈਂ ਦੇਖ ਲਈ ਹੈ। ਉਹ ਜਨਾਨੀ ਦੀ ਵੀ ਗੱਡੀ ਲੱਗੀ ਹੋਈ ਸੀ, ਮੈਂ ਦੇਖ ਲਈ ਹੈ। ਇਸੇ ਕਰਕੇ ਹੀ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਸੱਦਿਆ ਹੈ, ਕਿਉਂਕਿ ਦੇਖੋ, ਇਹ ਵਾਰ-ਵਾਰ ਮੁੱਕਰ ਜਾਂਦਾ ਸੀਗਾ, ਕਦੀ ਮੇਰੀ ਗੱਲ ਨਹੀਂ ਸੀ ਸੁਣਦਾ। ਮੈਂ ਪਿਆਰ ਨਾਲ ਦੋ ਚਾਰ ਵਾਰੀ ਮੈਟਰ ਸੋਲਵ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਇਹਨੇ ਮੇਰੀ ਸੁਣਵਾਈ ਨਹੀਂ ਕੀਤੀ। ਹਾਂਜੀ।
ਹੁਣ ਕੀ ਮੰਗ ਕੀ ਤੁਹਾਡੀ?
ਮੇਰੀ ਮੰਗ ਹੈ ਮੈਨੂੰ ਇਨਸਾਫ ਦਿੱਤਾ ਜਾਏ। ਮੈਂ ਗਲਤ ਨਹੀਂ ਆ, ਮੇਰੇ ਨਾਲ ਗਲਤ ਕਰ ਰਿਹਾ, ਮੈਨੂੰ ਇਨਸਾਫ ਚਾਹੀਦਾ।
ਪਰ ਜੇ ਤੁਸੀਂ
ਮੇਰੀ 7 ਸਾਲ ਲਾਈਫ ਖਰਾਬ ਕੀਤੀ ਇਹਨੇ, ਮੇਰੀ 6 ਸਾਲ ਦੀ ਬੇਟੀ, ਉਹਦੀ ਲਾਈਫ ਖਰਾਬ ਕੀਤੀ ਹੈ। ਮੈਂ ਕਿੱਥੇ ਜਾਣਾ ਹੈ?
ਇਸ ਲੇਡੀਜ਼ ਨਾਲ ਉਹਦੇ ਲਵ ਅਫੇਅਰ ਤੁਹਾਡੀ ਸ਼ਾਦੀ ਤੋਂ ਪਹਿਲਾਂ ਸੀਗੇ ਜਾਂ ਬਾਅਦ 'ਚ?
ਨਹੀਂ ਨਹੀਂ ਜੀ, ਨਹੀਂ ਜੀ, ਹੁਣ ਥੋੜੀ ਦੇਰ ਹੋਈ ਹੈ ਐਸੇ ਸਾਲ ਵਿੱਚ।
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ 2 ਸਾਲ ਤੋਂ ਤੁਹਾਡੇ ਨਾਲ ਚੱਲ ਰਿਹਾ, ਤੇ 2 ਸਾਲ ਫਿਰ ਚੁੱਪ ਕਿਉਂ ਰਹੇ ਤੁਸੀਂ?
2 ਸਾਲ ਮੈਂ ਇਸ ਕਰਕੇ ਚੁੱਪ ਰਹੀ, ਥੋੜੀ ਬਹੁਤੀ ਸਾਡੇ ਘਰ ਵਿੱਚ ਹਰ ਇੱਕ, ਤੁਹਾਨੂੰ ਵੀ ਪਤਾ ਹੈ ਕਿ ਹਰ ਘਰ ਵਿੱਚ ਥੋੜੀ ਬਹੁਤੀ ਹੁੰਦੀ ਰਹਿੰਦੀ ਹੈ। ਡਰਿੰਕ ਕਰਨ ਦੀ ਇਹਨੂੰ ਆਦਤ ਹੈ, ਇਹ ਡਰਿੰਕ ਕਰਕੇ ਇਦਾਂ ਹੀ ਕਰਦਾ, ਹਰ ਵੇਲੇ ਲੜਾਈ ਝਗੜਾ ਕਰਦਾ ਹੀ ਕਰਦਾ ਹੈ। ਛੋਟੀਆਂ ਮੋਟੀਆਂ ਗੱਲਾਂ ਸੀ, ਅਸੀਂ ਘਰ 'ਚ ਹੀ ਸੋਲਵ ਕਰ ਲੈਂਦੇ ਸੀ, ਅਸੀਂ ਆਪਣੇ ਘਰਦਿਆਂ ਨੂੰ ਇੱਕ ਦੋ ਨੂੰ ਵਿੱਚ ਪਾ ਕੇ ਸੋਲਵ ਕਰ ਲੈਂਦੇ ਸੀ। ਇਸ ਵਾਰੀ ਇਹਨੇ ਹੱਦ ਤੋਂ ਵੱਧ ਕਰ ਦਿੱਤੀ ਹੈ, ਮੈਨੂੰ ਘਰੋਂ ਹੀ ਕੱਢ ਦਿੱਤਾ ਮਾਰ ਕੁੱਟ ਕੇ। ਤੇ ਇਹਨੇ ਕਿਸੇ ਦੀ ਨਹੀਂ ਸੁਣੀ, ਇਹਨੇ ਕਿਸੇ ਪ੍ਰਧਾਨ ਦੀ ਨਹੀਂ ਸੁਣੀ, ਕਿਸੇ ਗਲੀ ਮਹੱਲੇ ਦੀ ਨਹੀਂ ਸੁਣੀ, ਕਿਸੇ ਰਿਸ਼ਤੇਦਾਰ ਦੀ ਨਹੀਂ ਸੁਣੀ। ਇਸ ਕਰਕੇ ਮੈਨੂੰ ਇਹ ਕੰਮ ਕਰਨਾ ਪਿਆ। ਮੈਂ ਆਪਣੇ ਪੇਕੇ ਰਹਿ ਰਹੀ ਹਾਂ, ਮੇਰਾ ਖਰਚਾ ਮੈਨੂੰ ਪਤਾ ਨਹੀਂ ਕਿੱਦਾਂ ਨਿਕਲ ਰਿਹਾ, ਕਿੱਦਾਂ ਨਹੀਂ ਨਿਕਲ ਰਿਹਾ। ਇੰਨਾ ਇਸ ਟਾਈਮ ਮੈਂ ਪ੍ਰੈਸ਼ਰਾਈਜ਼ ਆ ਨਾ, ਮੈਨੂੰ ਕੁਝ ਨਹੀਂ ਸਮਝ ਆ ਰਿਹਾ ਮੈਂ ਕੀ ਕਰਾਂ। ਕੱਲ ਨੂੰ ਅਗਰ ਮੇਰੇ ਨਾਲ ਕੁਝ ਹੋ ਵੀ ਜਾਂਦਾ ਹੈ ਨਾ, ਤੁਹਾਡੇ ਸਾਹਮਣੇ ਕਹਿ ਰਹੀ ਹਾਂ, ਕੱਲ ਨੂੰ ਅਗਰ ਮੇਰੇ ਨਾਲ ਕੁਝ ਹੋ ਵੀ ਜਾਂਦਾ, ਮੇਰੀ ਫੈਮਿਲੀ ਨੂੰ ਕੁਝ ਹੋ ਜਾਂਦਾ, ਤਾਂ ਉਹਦੇ ਜ਼ਿੰਮੇਵਾਰ ਹੈ ਜਨਾਨੀ ਤੇ ਮੇਰਾ ਹਸਬੈਂਡ ਹੋਣਗੇ।
ਕੱਲ ਨੂੰ ਇਹ ਮੈਨੂੰ ਮਾਰਨ, ਕੁੱਟਣ, ਕੁਝ ਵੀ ਕਰਨਾ, ਇਸ ਚੀਜ਼ ਦੇ ਜ਼ਿੰਮੇਵਾਰ ਮੇਰਾ ਹਸਬੈਂਡ ਤੇ ਇਹ ਲੇਡੀਜ਼ ਹੋਏਗੀ, ਕਿਉਂਕਿ ਮੈਨੂੰ ਬਹੁਤ ਧਮਕੀਆਂ ਮਿਲ ਰਹੀਆਂ ਨੇ। ਇਹਨਾਂ ਨੇ ਕੁਝ ਨਾ ਕੁਝ ਮੇਰੇ ਨਾਲ ਰੋਂਗ ਕਰਨਾ ਹੀ ਕਰਨਾ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਦੱਸ ਦਈਏ ਦੋਸਤੋ, ਤਸਵੀਰਾਂ ਨਾਲ ਜਲੰਧਰ ਦੀਆਂ ਤਸਵੀਰਾਂ, ਅੰਬਰ ਸਟੇਟ ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ।
ਇਹ ਨੇ ਤਸਵੀਰਾਂ
ਦੱਸ ਦਈਏ ਦੋਸਤੋ, ਇੱਕ ਘਰ ਵਾਲੇ ਨੂੰ ਫੜਿਆ ਗਿਆ ਆਪਣੇ ਘਰ ਵਾਲੀ ਨੇ ਆਪਣੇ ਦੂਜੀ ਔਰਤ ਨਾਲ। ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ Jalandhar Mail TV ਦੇ ਉੱਤੇ ਤੇ ਲਾਈਵ। ਹਾਂਜੀ, ਕਿਹਨੂੰ ਬੁਲਾਈ ਤੁਸੀਂ?
ਮੇਰੇ ਮਦਰ ਆ ਰਹੇ।
ਮੰਮੀ ਆਂਦੇ ਪਏ ਆ?
ਹਾਂਜੀ।
ਘਰ ਵਾਲੇ ਦੇ ਉੱਪਰ।
ਮਮਤਾ।
ਮੈਮ, ਕੀ ਮਾਮਲਾ ਕੀ ਹੋਇਆ?
ਤੈਨੇ ਮੰਮੀ ਨੂੰ ਬੁਲਾਇਆ ਉਹਨਾਂ?
ਹਾਂਜੀ।
ਕਿੱਥੇ ਕਿੱਥੇ ਪਹੁੰਚੇ ਹੋ?
ਮੈਂ ਬੁਲਾਇਆ। ਮੇਰੇ ਮਦਰ ਇੱਧਰ ਬਾਹਰ ਹੀ ਨੇ।
ਬੁਲਾਈਓ ਉਹਨਾਂ ਨੂੰ ਮਾੜਾ ਜਿਹਾ, ਪੱਖ ਲੈ ਲਈਏ ਉਹਨਾਂ ਦਾ।
ਪੱਖ ਰੱਖ ਸਕਦੇ ਨੇ।
ਉਹਨਾਂ ਦਾ ਪੱਖ ਵੀ ਲੈ ਲਈਏ ਮੰਮੀ ਦਾ।
ਹਾਂਜੀ।
ਬੁਲਾਈਓ ਮਣਾ, ਕਿੱਥੇ ਆ?
ਆ ਰਹੇ ਨੇ, ਆ ਰਹੇ ਨੇ।
ਅੱਛਾ।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਮਮਤਾ।
ਹਾਂਜੀ ਮੈਮ, ਕੀ ਮਾਮਲਾ ਹੈ?
ਮੈਂ ਮਾਮਲਾ ਹੈ ਕਿ ਮੇਰਾ ਪਤੀ ਮੇਰੇ ਨਾਲ ਨਾ ਇੱਕ ਸਾਲ ਤੋਂ ਬਹੁਤ ਰੋਂਗ ਚੱਲ ਰਿਹਾ। ਮੈਨੂੰ ਮਾਰ ਕੁੱਟ ਕੇ ਘਰੋਂ ਕੱਢ ਦਿੱਤਾ, ਮੇਰੇ ਕੋਲ ਡਿਵੋਰਸ ਮੰਗਦਾ ਪਿਆ ਜ਼ਬਰਦਸਤੀ।
ਦੱਸ ਦਈਏ ਤੁਸੀਂ ਦੋਸਤੋ, ਸਿੱਧੀਆਂ ਤਸਵੀਰਾਂ Jalandhar Mail TV ਤੋਂ ਤਸਵੀਰਾਂ ਸਾਂਝੀਆਂ ਕਰਦੇ ਪਏ ਅਸੀਂ। ਕਹਿ ਦਈਏ, ਇੱਕ ਘਰਵਾਲੀ ਨੇ ਆਪਣੇ ਦੂਜੇ ਘਰਵਾਲੇ ਨੂੰ ਦੂਜੀ ਔਰਤ ਨਾਲ ਫੜਿਆ ਰੰਗੀ ਹੱਥੀਂ ਇੱਕ ਹੋਟਲ ਦੇ ਵਿੱਚ। ਹੋਟਲ ਦਾ ਆਪਾਂ ਨਾਮ ਨਹੀਂ ਲੈ ਸਕਦੇ ਜਿਹਨੂੰ। ਦੱਸ ਦਈਏ ਦੋਸਤੋ, ਸਿੱਧੀਆਂ ਤਸਵੀਰਾਂ Jalandhar Mail TV ਤੋਂ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਕਮੈਂਟ 'ਚ ਜ਼ਰੂਰ ਰਾਏ ਦਿਓ। ਬਾਕੀ ਦੂਜਾ ਪੱਖ ਦੇਣਾ ਚਾਹੁੰਦਾ ਹੋਵੇ ਪੱਖ, ਸਾਨੂੰ ਆਪਣਾ ਕਨੈਕਟ ਕਰਕੇ ਸਾਡੇ ਚੈਨਲ ਨਾਲ ਪੱਖ ਦੇ ਸਕਦਾ। ਇਹ ਸਿੱਧੀਆਂ ਤਸਵੀਰਾਂ।
ਇਹਨੇ ਮੈਨੂੰ ਪੁੱਛਿਆ ਨਹੀਂ, ਮੇਰਾ ਸਿਰ ਪਾੜਤਾ ਸੀਗਾ। ਮੈਂ ਥਾਂ ਵੀ ਮਰ ਸਕਦੀ ਸੀ, ਮੇਰੇ ਸਿਰ 'ਚ ਇੰਨੀ ਜ਼ੋਰ ਦੀ ਸੱਟ ਮਾਰੀ।
ਜਿਹੜੇ ਤੁਹਾਡੇ ਸਿਰ ਪਾੜਿਆ ਸੀਗਾ ਤੇ ਉਦੋਂ ਤੁਸੀਂ ਇਨ-ਲਾਜ਼ ਦੇ ਵਿੱਚ ਰਹਿੰਦੇ ਸੀਗੇ?
ਨਹੀਂ, ਅਸੀਂ ਰੈਂਟ ਤੇ ਰਹਿੰਦੇ ਸੀਗੇ।
ਇਨ-ਲਾਜ਼ ਦੇ ਵਿੱਚ ਤੁਹਾਡੇ ਕੌਣ ਕੌਣ ਹੈ?
ਮੇਰੇ ਇਨ-ਲਾਜ਼ ਦੇ ਵਿੱਚ ਮੇਰੀ ਸੱਸ ਹੈ, ਮੇਰਾ ਦੇਵਰ ਹੈ, ਮੇਰੀ ਦੇਵਰਾਨੀ ਹੈ, ਮੇਰੀ ਨਨਾਣ ਹੈ ਤੇ ਮੇਰੇ ਹਸਬੰਡ ਵੀ ਉੱਥੇ ਹੀ।
ਨਹੀਂ ਕਰਦਾ ਸੀ?
ਉਹ ਕਹਿੰਦੇ ਸ਼ੁਰੂ ਤੋਂ ਹੀ ਅਸੀਂ ਲਵ ਮੈਰਿਜ ਕਰਾਈ ਸੀ, ਅਸੀਂ ਸ਼ੁਰੂ ਤੋਂ ਬਾਹਰ ਸੀ। ਉਹਨਾਂ ਦਾ ਇਹਦੇ ਵਿੱਚ ਕੋਈ ਲੀਗਲ ਮਤਲਬ ਕੋਈ ਪ੍ਰੋਬਲਮ ਨਹੀਂ ਉਹਨਾਂ ਦੀ ਇਹਦੇ ਨਾਲ। ਇਹਦੀ ਖੁਦ ਦੀਆਂ ਹੀ ਹਾਂਜੀ, ਉਹ ਮੈਨੂੰ ਮਿਲਦੇ ਸੀਗੇ।
ਕੋਈ ਸੱਸ ਤੁਹਾਨੂੰ ਸਪੋਰਟ ਕਰਦੀ ਹੋਏ, ਨਨਾਣ support ਕਰਦੇ?
ਹਾਂਜੀ, ਉਹ ਮੈਨੂੰ ਮਿਲਦੇ ਸੀਗੇ, ਪਰ ਹੁਣ ਇਹਨੇ ਆ ਕੇ ਉਹਨਾਂ ਦੇ ਉੱਤੇ ਐਕਸ਼ਨ, ਮਤਲਬ ਕਿ ਉਹਨਾਂ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾਉਂਦਾ ਸੀਗਾ ਕਿ ਮੇਰੇ ਘਰ ਦੇ ਕਹਿੰਦੇ ਆ ਡਿਵੋਰਸ ਦੇ, ਡਿਵੋਰਸ ਦੇ, ਡਿਵੋਰਸ ਦੇ। ਤੇ ਇਹ ਖੁਦ ਹੀ ਗਲਤ ਹੈਗਾ ਹੈ, ਖੁਦ ਰੋਂਗ ਹੈ। ਉਹ ਇਹਦਾ ਸਾਥ ਨਹੀਂ ਦਿੰਦੇ ਹੈਗੇ, ਪਰ ਉਹ ਮੇਰਾ ਵੀ ਸਾਥ ਨਹੀਂ ਦਿੰਦੇ। ਕਿਤੇ ਨਾ ਕਿਤੇ ਇਹ ਖੁਦ ਗਲਤ ਹੈ। ਉਹਨਾਂ ਨੂੰ ਪਤਾ ਲੱਗ ਗਿਆ ਇਸ ਚੀਜ਼ ਦਾ, ਰਿਐਲਿਟੀ ਉਹਨਾਂ ਦੇ ਸਾਹਮਣੇ ਆ ਗਈ। ਇੱਕ ਸਾਲ ਹੋ ਗਿਆ ਉਹਨਾਂ ਦੇ ਕੋਲ ਹੀ ਰਹਿ ਰਿਹਾ ਵੇ, ਖਾਣਾ ਖੁਣਾ ਪਤਾ ਨਹੀਂ ਕਿੱਥੋਂ ਖਾ ਰਿਹਾ। ਉਹ ਜਨਾਨੀ ਨਾਲ ਇਹਦੇ ਸਾਰੇ ਅਵੈਧ ਸੰਬੰਧ ਹੈ। ਉਹ ਜਨਾਨੀ ਤਿੰਨ ਚਾਰ ਵਾਰੀ ਵਿਆਹੀ ਹੋਈ ਹੈ। ਉਹ ਜਨਾਨੀ ਨੂੰ ਮਿਲਦਾ, ਉਹਨੂੰ ਜਿੱਥੇ ਦਿਲ ਕਰਦਾ ਉੱਥੇ ਲੈ ਕੇ ਜਾਂਦਾ ਹੈ। ਤੇ ਮੈਨੂੰ ਬਾਹਰੋਂ ਖਬਰਾਂ ਮਿਲਦੀਆਂ ਤੇ ਅੱਜ ਮੈਨੂੰ ਪਤਾ ਲੱਗਿਆ ਸੀ ਤੇ ਮੈਂ ਤਾਂ ਇੱਥੇ ਆਈ ਸੀ।
ਤੁਹਾਨੂੰ ਅਲੱਗ ਰਹਿੰਦੇ ਕਿੰਨਾ ਟਾਈਮ ਹੋ ਗਿਆ?
ਮੈਨੂੰ 11 ਮਹੀਨੇ ਹੋ ਗਏ ਮੈਮ।
ਅੱਛਾ, 11 ਮਹੀਨੇ।
ਜਦੋਂ ਤੋਂ ਇਹਨੇ ਮੈਨੂੰ ਮਾਰ ਕੁੱਟ ਕੇ ਕੱਢਿਆ ਨਾ, ਉਦੋਂ ਦੀ ਮੈਂ ਆਪਣੇ ਪੇਕੇ ਰਹਿ ਰਹੀ ਹਾਂ। ਤੇ ਇਹਨੂੰ ਮੈਂ ਕਿੰਨੇ ਵਾਰੀ ਮੈਸੇਜ ਭੇਜੇ ਆ ਕਿ ਚਲੋ ਜੋ ਵੀ ਗੱਲ ਹੋਈ ਖਤਮ ਕਰੋ, ਆਪਣੇ ਬੱਚੇ ਬਾਰੇ ਦੇਖੋ, ਪਰ ਇਹ ਬੰਦਾ ਮੇਰੇ 6 ਸਾਲ ਦੀ ਬੇਟੀ ਹੈ।
ਬੱਚਾ ਕਿੰਨੇ ਸਾਲ ਦਾ ਹੈ? 6 ਸਾਲ ਦੀ ਬੇਟੀ ਹੈ ਤੇ ਪੜ੍ਹਦੀ ਹੈ?
ਹਾਂਜੀ ਮੈਮ।
ਕਿਹੜੇ ਸਕੂਲ ਪੜ੍ਹਦੀ ਹੈ?
ਸੇਠ ਰਾਮਚੰਦ।
ਜੀ, ਤੇ ਉਹਨਾਂ ਨੂੰ ਖਰਚਾ ਵਗੈਰਾ, ਉਹਨਾਂ ਦੀ ਸਕੂਲ ਦੀ ਫੀਸ?
ਫੀਸ ਫੂਸ ਤੇ ਮੈਮ ਇਦਾਂ ਹੈ ਕਿ ਜੋ ਖਰਚਾ ਖੁਰਚਾ ਮਾੜਾ ਮੋਟਾ ਜਿੱਦਾਂ ਵੀ ਚੱਲੀ ਜਾਂਦਾ, ਥੋੜਾ ਬਹੁਤਾ ਕੰਮ ਕੁਮ ਕਰਕੇ ਉਹ ਅਸੀਂ ਖਰਚਾ ਦੇਈਦਾ। ਬਾਕੀ ਇਹ ਬੰਦੇ ਦੀ ਸਾਨੂੰ ਕੋਈ ਸਪੋਰਟ ਨਹੀਂ ਹੈਗੀ।
ਜੀ।
ਹਾਂਜੀ।
ਤੇ ਕਿੰਨੇ ਸਾਲਾਂ ਤੋਂ, ਤੁਹਾਨੂੰ ਕੀ ਲੱਗਦਾ ਕਿੰਨੇ ਸਾਲਾਂ ਤੋਂ ਇਸ ਔਰਤ ਦੇ ਨਾਲ ਅਫੇਅਰ ਹੈ?
ਮੈਂ ਥੋੜੀ ਦੇਰ, ਇੱਕ ਸਾਲ ਹੋ ਗਿਆ, ਇੱਕ ਸਾਲ ਹੋ ਗਿਆ ਜਦੋਂ ਦੀ ਇਹ ਮੇਰੀ ਮਾਰ ਕੁਟਾਈ ਹੋਈ ਹੈ ਨਾ, ਇਹ ਜਨਾਨੀ ਦੇ ਕਰਕੇ ਹੀ ਹੋਈ ਹੈ। ਇਹ ਜਨਾਨੀ ਨੇ ਸਾਰਾ ਕੁਝ ਕਰਵਾਇਆ।
ਦੇਖਿਆ ਗਿਆ ਸੀਗਾ ਕਿ ਜਨਾਨੀ ਦੇ ਹੱਥਾਂ ਦੇ ਵਿੱਚ ਚੂੜਾ ਵੀ ਸੀਗਾ। ਤੇ ਕੀ ਉਹ ਜਨਾਨੀ ਵਿਆਹੀ ਹੈ?
ਹਾਂਜੀ ਮੈਮ।
ਮੰਮੀ ਲੱਭਦੇ ਪਏ ਨੇ ਮੈਡਮ।
ਕਿ ਜਨਾਨੀ ਵਿਆਹੀ ਹੈ?
ਘਰ ਦੇ ਆਏ, ਮੈਂ ਕਿਹਾ ਲੱਭਦੇ ਪਏ ਸਾਹਮਣੇ।
ਹਾਂਜੀ, ਉਹਨਾਂ ਨੂੰ ਬੁਲਾ ਲਓ।
ਜਨਾਨੀ ਵਿਆਹੀ ਹੈ?
ਹਾਂਜੀ।
ਬੁਲਾਓ ਨਾ। ਤੁਸੀਂ ਬੁਲਾਓ।
ਕਿੰਨਾ ਟਾਈਮ ਹੋਇਆ ਉਹਦੀ ਮੈਰਿਜ ਨੂੰ?
ਉਹਦੇ ਹਸਬੰਡ ਦੇ ਜਾਣ ਦੇ ਮਗਰੋਂ ਇਹ ਆਪਸ ਦੇ ਵਿੱਚ ਉੱਥੇ ਘਰ ਵੀ ਮਿਲਦੇ ਨੇ ਉਹਨਾਂ ਦੇ, ਇਹ ਉਹਨਾਂ ਦੇ ਘਰ ਵੀ ਜਾਂਦਾ ਹੈ।
ਉਹਨਾਂ ਦੇ ਹਸਬੰਡ ਨੂੰ ਪਤਾ ਆ?
ਸਾਰੀ ਫੈਮਿਲੀ ਨੂੰ ਪਤਾ ਹੈ ਮੈਮ, ਸਾਰੇ ਇਹਦਾ ਹੀ ਸਾਥ ਦਿੰਦੇ ਆ। ਉਹ ਜਨਾਨੀ ਬਹੁਤ ਗਲਤ ਹੈਗੀ ਹੈ, ਇਹ ਸਾਰੇ ਦੋਨੋਂ ਮੈਨੂੰ ਦੱਬਣ ਦੀ ਕੋਸ਼ਿਸ਼ ਕਰਦੇ ਪਏ ਨੇ।
ਤੇ ਤੁਸੀਂ ਉਹਨਾਂ ਦੇ ਹਸਬੰਡ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ
ਮੈਮ, ਉਹਨਾਂ ਦੇ ਘਰ 'ਚ ਕੋਈ ਸਮਝਾਉਣ ਵਾਲਾ ਨਹੀਂ ਹੈਗਾ। ਮੈਨੂੰ ਨਹੀਂ ਪਤਾ ਕੀ ਉਹਨਾਂ ਦਾ ਮੈਟਰ ਹੈ। ਮੈਂ ਆਪਣੇ ਬੰਦੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਮੇਰੇ ਬੰਦੇ ਨੇ ਤੇ ਮੇਰੇ ਤੇ ਹੱਥ ਚੱਕਣ ਤੋਂ ਇਲਾਵਾ ਕਦੀ ਕੁਝ ਨਹੀਂ ਕੀਤਾ।
ਤੇ ਤੁਹਾਡੇ ਵੱਲੋਂ ਕੋਈ ਪੁਲਿਸ ਕੰਪਲੇਨ ਨਹੀਂ ਕੀਤੀ ਗਈ ਜਦੋਂ ਤੁਹਾਡਾ ਸਿਰ ਫਾੜਿਆ ਸੀ?
ਹਾਂਜੀ ਮੈਮ, ਕੀਤੀ ਸੀਗੀ, ਕੀਤੀ ਸੀਗੀ ਮੈਮ ਕੰਪਲੇਂਟ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਵਾਲੇ
ਦੋਸਤੋ, ਉਹਨਾਂ ਦਾ ਪਰਿਵਾਰ ਆ ਚੁੱਕਾ, ਪਰਿਵਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮਾਤਾ ਜੀ, ਪੂਰਾ ਮਾਮਲਾ ਕੀ ਹੈ?
ਇਹ ਮਾਮਲਾ ਸਾਨੂੰ ਮਾਰ ਕੁੱਟ ਕੇ ਕੱਢਿਆ, ਸਾਲ ਹੋ ਗਿਆ ਹੈ।
ਅੱਛਾ ਜੀ।
ਮੇਰੀ ਕੁੜੀ ਦਾ ਸਿਰ ਪਾੜ ਕੇ ਅੱਧੀ
ਇੱਧਰ ਨੂੰ ਆਇਓ ਮਾੜਾ, ਪਛਾਣ ਆਉਂਦਾ ਨਹੀਂ ਰਿਹਾ, ਇੱਧਰ ਨੂੰ।
1:30 ਵਜੇ ਕੱਢਿਆ ਉਹਨੇ।
ਇੱਧਰ ਆਇਓ, ਇੱਧਰ ਨੂੰ ਆਇਓ।
ਖੂਨੋ ਖੂਨ ਹੋਈ ਕੁੜੀ ਮੇਰੀ।
ਅੱਛਾ ਜੀ।
ਮੈਂ ਕੁੜੀ ਲੈਣ ਗਈ ਹਾਂ, ਮਗਰ ਛੋਟੀ 6 ਸਾਲ ਦੀ ਕੁੜੀ ਹੈ, ਉਹਨੂੰ ਮੈਂ ਘਰੋਂ ਲੈਣ ਗਈ ਹਾਂ ਬੂਹਾ ਖੁਲਾ ਕੇ। ਉਹਨੇ ਸਾਨੂੰ, ਮੈਨੂੰ ਵਾਲਾਂ ਤੋਂ ਫੜ ਕੇ ਥੱਲੇ ਢਾਹ ਲਿਆ ਵੇ ਤੇ ਮੁੰਡਾ ਮੇਰਾ ਨਾਲ ਸੀ ਪਿੱਛੇ, ਮੈਨੂੰ ਛਡਾਉਣ ਲੱਗਾ, ਉਹਨੂੰ ਗਲੇ ਤੇ ਗੋਡਾ ਰੱਖ ਲਿਆ ਜੀ, ਮੈਨੂੰ ਵਾਲਾਂ ਤੋਂ ਫੜ ਲਿਆ ਵੇ, ਵਾਲਾਂ ਤੋਂ ਫੜ ਕੇ ਉਹਨੇ ਢਾਹ ਲਿਆ ਵੇ ਸਾਡੇ। ਉਹਨੇ ਸ਼ਰਾਬ ਪੀਤੀ ਸੀ, ਉਹ ਚੰਗਾ ਹੱਟਾ ਕੱਟਾ, ਤੁਸੀਂ ਵੇਖਿਆ ਹੀ ਹੋਣਾ ਕਿਹੋ ਜਿਹੀ ਸਿਹਤ ਹੈ। ਸਾਡੇ ਵਰਗੇ ਦੀ ਤੇ ਅੱਗੇ ਕੰਬਣੀ ਸ਼ੁਰੂ ਹੋ ਜਾਂਦੀ ਹੈ। ਹੈਂ, ਕੁੜੀ ਸਾਡੀ ਚੀਕਾਂ ਮਾਰਦੀ ਪਈ ਸੀ, ਦੋਹਤਰੀ ਸਾਡੀ। ਉਹਨੂੰ ਅਸੀਂ ਫਿਰ ਜੋ ਸਾਡੇ ਕੋਲ ਆਇਆ ਅਸੀਂ ਵੀ ਕੀਤਾ, ਅਸੀਂ ਵੀ ਉਹਦਾ ਸਿਰ ਪਾੜਿਆ, ਫੇਰ ਉਹਨੇ ਛੱਡਿਆ ਸਾਨੂੰ, ਏਦਾਂ ਨਹੀਂ ਛੱਡਿਆ। ਮੇਰੀ ਕੁੜੀ ਦਾ ਸਿਰ ਪਾੜ ਕੇ ਭੇਜਿਆ, ਅਸੀਂ ਵੀ ਫਿਰ ਸਿਰ ਪਾੜਿਆ।
ਇਹ ਤੁਹਾਡੀ ਬੇਟੀ ਹੈ?
ਇਹ ਮੇਰੀ ਬੇਟੀ ਹੈ, ਵੱਡੀ ਬੇਟੀ। ਵੱਡੀ ਬੇਟੀ। ਫੇਰ ਅਸੀਂ ਘਰ ਆ ਗਏ।
ਉਹ ਤੁਹਾਡੇ ਦਮਾਦ ਸੀਗੇ?
ਅਸੀਂ ਫਿਰ ਘਰ ਆ ਗਏ ਆ।
ਉਹ ਤੁਹਾਡੇ ਦਮਾਦ ਸੀਗੇ?
ਹਾਂਜੀ, ਉਹ ਸਾਡਾ ਦਮਾਦ ਸੀ। ਉਹ ਸਾਡੇ ਨਾਲ ਘੱਟ ਨਹੀਂ, ਮੈਨੂੰ ਜਿੱਥੇ ਕਿੱਥੇ ਨਹੀਂ ਉੱਥੇ ਕੁੱਟਣਾ ਸ਼ੁਰੂ ਕਰ ਦਿੰਦਾ। ਆਪਸ 'ਚ ਇਹਨਾਂ ਦੀ ਲੜਾਈ ਹੁੰਦੀ ਹੈ, ਮੈਂ ਘਰੋਂ ਖਰਚਾ ਦੇ ਦੇ ਕੇ ਮੈਨੂੰ ਵੀ ਮਾਰਦਾ ਹੈ।
ਤੁਹਾਨੂੰ ਵੀ ਕੁੱਟਦਾ ਜੀ?
ਮੇਰੇ ਮੁੰਡੇ ਨੂੰ ਵੀ ਕਿੰਨੇ ਵਾਰੀ ਮਾਰਿਆ, ਸਾਡੇ ਗਲੀ ਮਹੱਲੇ 'ਚ ਪਤਾ। ਮੇਰੇ ਮੁੰਡੇ ਨੂੰ ਵੀ ਕਿੰਨੇ ਵਾਰੀ ਮਾਰਿਆ।
ਮਾਰਨ ਦਾ ਵੀ ਕਾਰਨ
ਕਦੀ ਪੁਲਿਸ ਨੂੰ ਕੰਪਲੇਂਟ
ਮਾਰਨ ਦਾ ਕਾਰਨ ਇਹ ਵੇ, ਮੇਰੇ ਕੋਲ ਵੀ ਜਗ੍ਹਾ ਮੰਗਦਾ, ਮੈਨੂੰ ਕਹਿੰਦਾ ਜਗ੍ਹਾ ਦੇ 15 ਲੱਖ ਰੁਪਈਆ ਮੇਰੇ ਭਰਾਵਾਂ ਕੋਲੋਂ ਮੰਗਦਾ। ਉਹਨਾਂ ਨੂੰ ਘਰ ਵਾੜ ਵਾੜ ਕੇ 15 ਲੱਖ ਰੁਪਈਆ ਮੇਰੇ ਭਰਾ ਨੂੰ ਕਹਿੰਦਾ ਦੇ, ਮੈਨੂੰ ਦੇ। ਮੇਰਾ ਬੰਦਾ ਮੰਗੇ ਜਾਂ ਨਾ ਮੰਗੇ, ਬੰਦਾ ਮੇਰਾ ਸਿਰ ਤੇ ਹੈ ਨਹੀਂ, ਉਹਨੂੰ 3 ਸਾਲ ਹੋ ਗਏ ਮਰਿਆ।
ਇਹ ਕਦੋਂ ਤੋਂ ਮੰਗਦਾ ਪੈਸਾ ਤੁਹਾਡੇ ਕੋਲੋਂ?
ਇਹ ਜਦੋਂ ਦਾ, ਮਤਲਬ ਕਿ ਇਹ ਲੜਾਈ ਤੋਂ ਪਹਿਲੇ ਦਾ।
ਤੇ ਤੁਹਾਡੇ ਕੋਲ ਪੈਸੇ ਮੰਗਦਾ, ਤੁਸੀਂ ਪੁਲਿਸ ਕੋਲ ਕੰਪਲੇਂਟ ਕੀਤੀ ਹੈ ਜੀ? ਕੋਰਟ ਗਏ ਤੁਸੀਂ?
ਅਸੀਂ ਪੁਲਿਸ ਕੋਲ ਕੋਈ ਕੰਪਲੇਂਟ ਨਹੀਂ ਕੀਤੀ।
ਕਿਉਂ ਨਹੀਂ ਗਏ
ਅਸੀਂ ਕਿਹਾ ਅੱਜ ਸੁਧਰਦਾ, ਕੱਲ ਸੁਧਰਦਾ। ਇਹ ਸੁਧਰਨ ਦਾ ਨਾਂ ਲੈਂਦਾ। ਅਸੀਂ ਕੀ ਕਹਿੰਦੇ, ਆਪਣੇ ਮਾਂ ਪਿਓ ਕੋਲ ਹਿੱਸਾ ਮੰਗ, ਉਹਨਾਂ ਕੋਲ ਨਹੀਂ ਮੰਗਦਾ। ਕੁੜੀ ਨੂੰ ਅੱਗੇ ਕਹਿੰਦਾ ਤੇਰੀ ਮਾਂ ਨੇ ਜਾਣਾ ਮਰ, ਭਰਾ ਤੈਨੂੰ ਕੱਢ ਦੇਣਾ ਬਾਹਰ, ਭੈਣ ਤੇਰੀ ਇੱਕ ਜਿਹੜੀ ਲੂਲੀ ਹੈ ਉਹਨੂੰ ਬਾਹਰ ਕੱਢ ਦੇਣਾ ਸੀ, ਜਗ੍ਹਾ ਅਸੀਂ ਲੈ ਲੈਣੀ ਹੈ। ਹੁਣ ਇਹਨੇ ਕਦੀ ਕੁੜੀ ਨੂੰ ਨਹੀਂ ਪੁੱਛਿਆ ਵੀ ਤੂੰ ਕਿੱਥੇ ਬੈਠੀ ਹੈ, ਕਿਹੜੇ ਹਾਲ 'ਚ ਬੈਠੀ ਹੈ। 6 ਸਾਲ ਦੀ ਕੁੜੀ ਹੈ, ਸਕੂਲ ਜਾਂਦੀ ਹੈ, ਤੇ ਉਹਨੂੰ ਨਹੀਂ ਕਦੀ ਪੁੱਛਿਆ। ਇਹਨਾਂ ਨੂੰ ਪੁੱਛਿਆ, ਜੇ ਇਹ ਮਿਲਦੀ ਇਹਨੂੰ ਧਮਕੀਆਂ ਦਿੰਦਾ ਵੇ ਸਾਡੇ ਨਾਲ। ਜੇ ਮੈਂ ਦੁਕਾਨ ਅੱਗੋਂ ਲੰਘ ਕੇ ਜਾਂਦੀ ਹਾਂ, ਉਹੀ ਸਾਡੀ ਮਾਰਕੀਟ, ਉਧਰੋਂ ਅਸੀਂ ਲੰਘ ਕੇ ਜਾਂਦੇ ਹਾਂ, ਵੇਖਦਾ ਬੜੇ ਹੋਰ ਸੁਭਾਅ ਨਾਲ ਸਾਡੇ ਕੋਲ, ਅੱਖਾਂ ਕੱਢ ਕੱਢ ਕੇ ਵੇਖਦਾ ਸਾਡੇ ਵੱਲ। ਅਸੀਂ ਕੀ ਕਰੀਏ, ਕਿੱਥੇ ਜਾਈਏ? ਮੁੰਡੇ ਮੇਰੇ ਨੂੰ ਧਮਕੀਆਂ ਦਿੰਦਾ, ਕਹਿੰਦਾ ਮੈਂ ਮੁੰਡੇ ਮੈਨੂੰ ਮਾਰ ਛੱਡਣਾ ਕਹਿੰਦਾ। ਇੱਕ ਮੇਰਾ ਮੁੰਡਾ ਹੈ।
ਤੁਹਾਨੂੰ ਪੁਲਿਸ ਦੀ ਹੈਲਪ ਲੈਣੀ ਚਾਹੀਦੀ ਭੈਣ ਜੀ।
ਪੁਲਿਸ 7 ਨੰਬਰ ਵਾਲੇ ਸੁਣਦੇ ਹੀ ਨਹੀਂ ਸਾਡੇ। ਅਸੀਂ ਤਾਂ ਕਿੰਨੇ ਕਿੰਨੇ ਵਾਰੀ ਜਾ ਕੇ ਬੈਠੇ ਆ। ਪੁਲਿਸ ਨੇ 7 ਨੰਬਰ ਵਾਲੇ ਸਾਡੀ ਕਰਦੇ ਹੀ ਨਹੀਂ ਕੇਅਰ।
ਕਰੋ ਫੋਨ ਮੌਕੇ ਤੇ।
ਅਸੀਂ ਕੀ ਕਰੀਏ? ਅਸੀਂ ਕਿਹਨੂੰ ਦੱਸੀਏ ਜਾ ਕੇ?
ਅੱਜ ਕੀ ਗੱਲ ਹੋਈ?
ਜੀ ਤੁਸੀਂ ਲਗਾਤਾਰ
ਅੱਜ ਗੱਲ ਹੁਣ ਇਹ ਅਸੀਂ ਕਿੰਨੇ ਦਿਨਾਂ ਦੇ ਸੁਣਦੇ ਪਏ ਆ ਵੀ ਇਹ ਜਨਾਨੀ ਰੱਖੀ ਹੋਈ ਹੈ, ਜਨਾਨੀ ਰੱਖੀ ਹੋਈ। ਜਨਾਨੀ ਰੱਖਣੇ ਲਈ ਨਜਾਇਜ਼ ਕੰਮ ਹੈ, ਜਦ ਤੇਰਾ ਬੱਚਾ 6 ਸਾਲ ਦੀ ਕੁੜੀ ਹੈ। ਹੈਂ, ਕੁੜੀ ਕੱਲ ਵੀ ਕੁੜੀ ਮਿਲਾਨ ਆਈ, ਉਹਨੂੰ ਬੁਖਾਰ ਚੜਦੇ ਪਏ ਨੇ, ਉਹ ਮਿਲਾਨ ਆਈ ਦੁਕਾਨ ਤੇ, ਤੇ ਕਹਿੰਦੀ ਉੱਥੇ ਵੀ ਮੈਨੂੰ ਗਾਲਾਂ ਕੱਢਣ ਲੱਗ ਪਿਆ ਵੇ। ਉੱਥੇ ਵੀ ਹੱਥੀ ਪੈਣ ਨੂੰ ਘੱਟ ਨਹੀਂ ਕੀਤੀ ਇਹਨੇ। ਹੱਥੀ ਪੈਣ ਇਹ ਵੀ ਇੱਕ ਵਾਰੀ ਬੋਲੇ ਸਹੀ ਤੇ ਮੈਂ ਹੱਥੀ ਪਵਾਂ। ਇਹ ਹੱਥੀ ਜੋ ਚੜਦਾ ਉਹ ਮਾਰ ਦਿੰਦਾ ਵਾ।
ਮਤਲਬ ਇਹ ਲੜਾਈ ਦੀ ਗੱਲ ਵੱਖਰੀ ਹੈ ਕਿ ਅੱਜ ਜਿਹੜਾ ਮੈਟਰ ਹੈ, ਅੱਜ ਦਾ ਤੁਹਾਨੂੰ ਮੈਟਰ ਦਾ ਪਤਾ ਕੀ ਹੋਇਆ?
ਅੱਜ ਮੈਨੂੰ ਮੈਟਰ ਨਹੀਂ, ਮੈਂ ਕੰਮ ਤੋਂ ਆਈ ਹਾਂ, ਮੈਂ ਕੰਮ ਤੇ ਗਈ ਸੀ।
ਮਤਲਬ ਤੁਸੀਂ ਵੀ ਕੰਮ ਕਰਦੇ ਹੋ?
ਮੈਂ ਕੰਮ ਕਰਦੀ ਹਾਂ, ਮੈਂ ਰੋਟੀ ਬਣਾਉਂਦੀ ਹਾਂ ਲੋਕਾਂ ਦੀ, ਵਿਆਹਾਂ ਦੀ ਜਾਂ ਉਹੋ ਜੀ ਭੋਗਾਂ ਦੀ। ਮੈਂ ਉੱਥੋਂ ਆਈ ਹਾਂ ਸਿੱਧੀ ਰੋਟੀ ਬਣਾਉਂਦੀ।
ਇਹ ਤੁਹਾਡੀ ਬੇਟੀ ਨਾਲ ਤੁਹਾਡੀ ਗੱਲ ਨਹੀਂ ਹੋਈ? ਅੱਜ ਕੀ ਗੱਲ ਕੀ ਹੋਈ ਹੈ?
ਇਹੋ ਹੀ ਮੈਨੂੰ ਹੁਣੇ ਹੀ ਫੋਨ ਗਿਆ ਵੇ ਵੀ ਇੱਦਾਂ ਇੱਦਾਂ ਕਰਕੇ ਗੱਲ ਹੋਈ ਏ ਮੰਮੀ, ਵੀ ਉੱਥੇ ਇਸ ਤਰ੍ਹਾਂ ਕਰਕੇ ਵੜੇ ਨੇ ਤੇ ਮੈਂ ਪਿੱਛੇ ਚੱਲੀ, ਹੋਰ ਗੱਲ ਕੋਈ ਨਹੀਂ ਹੋਈ। ਮੈਂ ਤਾਂ ਸਵੇਰ 7 ਵਜੇ ਦੀ ਨਿਕਲੀ।
ਹੁਣ ਤੁਸੀਂ ਅੱਜ ਕੰਪਲੇਂਟ ਕਰੋਗੇ?
ਹਾਂਜੀ, ਕੰਪਲੇਂਟ ਕਰਾਂਗੇ। ਜੇ ਸਾਡੀ 7 ਨੰਬਰ ਵਾਲੇ ਕੰਪਲੇਂਟ ਨਾ ਸੁਣਨ ਤੇ ਅਸੀਂ
ਦੱਸ ਰਹੀ ਹੈ ਦੋਸਤੋ, ਬਹੁਤ ਧੰਨਵਾਦ ਸਾਡੇ ਚੈਨਲ ਨਾਲ ਜੁੜੇ ਰਹਿਣ ਦਾ Jalandhar Mail TV ਨਾਲ। ਕੋਈ ਨਵੀਂ ਅਪਡੇਟ ਵੀ ਲਾਈਵ ਹੋ ਕੇ ਦੱਸਾਂਗੇ। ਦੱਸੀ ਬਾਕੀ ਸਾਡਾ ਚੈਨਲ ਕੋਈ ਚੀਜ਼ ਦੀ ਪੁਸ਼ਟੀ ਨਹੀਂ ਕਰਦਾ ਵੇ, ਇਹ ਦੂਜਾ ਪੱਖ ਦੇ ਦਿੰਦਾ ਵੇ। ਸਾਡਾ ਚੈਨਲ ਪੱਖ ਦੇ ਤੇ ਸਾਡੇ ਨਾਲ ਕਨੈਕਟ ਕਰ ਸਕਦਾ। ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ Jalandhar Mail TV ਜੁੜੇ ਰਹਿਣ ਦਾ ਸਾਰਿਆਂ ਦਾ।